ਕਿੱਕਰ ਸਿੰਘ, ਗੱਲ ਤੇਰੇ ਮੁੰਡੇ ਦੀ ਮਾੜੀ ਹੈ।
ਮੈਨੂੰ ਪਤਾ ਸਰਪੰਚ ਸਾਹਿਬ, ਗੱਲ ਤਾਂ ਮਾੜੀ ਹੈ, ਪਰ ਤੁਸੀਂ ਦੱਸੋ ਮੈਂ ਹੁਣ ਕੀ ਕਰਾਂ? ਤੁਹਾਡੇ ਸਾਹਮਣੇ ਹੀ ਹੈ, ਕਿੰਨਾ ਮੈਂ ਉਹਨੂੰ ਸਮਝਾ ਕੇ ਵੇਖ ਲਿਆ, ਕਿੰਨਾ ਮੈਂ ਉਹਨੂੰ ਦਿਮਾਗ 'ਚ ਗੱਲਾਂ ਪਾ ਕੇ ਦੇਖ ਲਈਆਂ, ਜਦੋਂ ਮੰਨਦੇ ਹੀ ਨਹੀਂ ਗੱਲ ਫਿਰ।
ਕੋਈ ਤਾਂ ਹ- ਫਿਰ ਗਾਹਾਂ ਬੜਾ ਵੱਡਾ ਨੁਕਸਾਨ ਹੋ ਜੂਗਾ, ਫਿਰ ਵੀ ਕੋਈ ਹੱਲ ਕਰੋਗੇ?
ਨੁਕਸਾਨ ਤਾਂ ਹੁਣ ਉਹੀ ਗੱਲ, ਹੁਣ ਕਿਹੜਾ ਛੋਟਾ ਹੋਇਆ। ਜੇ ਬਾਈ ਚਾਂਸ ਮਾੜੀ ਮੋਟੀ ਜਵਾਕ ਦੇ ਵੱਧ ਵੱਜ ਜਾਂਦੀ ਤਾਂ ਜਾ ਜਾਂਦੀ ਹੋ ਗਈ ਸੀ।
ਉਹ ਤਾਂ ਹੁਣ ਮੇਰੇ ਕੋਲ ਲਾਂਭਾ ਦੇ ਕੇ ਗਏ, ਕਹਿੰਦੇ ਵੀ ਅਸੀਂ ਥਾਣੇ ਜਾਂਦੇ। ਕਿਹੜਾ ਤਾਂ ਮੈਨੂੰ ਰੋਕਤਾ, ਮੈਂ ਕੋਈ ਨਹੀਂ, ਮੈਨੂੰ ਜਾ ਆਉਣ ਦੇ।
ਅਗਲੇ ਨੇ ਵੀ ਭਾਈ ਜਾਣਾ ਹੀ, ਅਗਲਿਆਂ ਨੇ ਵੀ ਕਰਨਾ ਹੀ ਹੈ ਜੋ ਕੁਛ ਸੁੱਤਾ ਹੁੰਦਾ ਹੁੰਦਾ। ਪਰ ਸਰਪੰਚ ਸਾਹਿਬ ਦੇਖੋ, ਮੈਂ ਤੁਹਾਨੂੰ ਇਹ ਗੱਲ ਕਹਿਣਾ ਵੀ ਥਾਣੇ ਠੂਣੇ ਵਾਲੀ ਗੱਲ ਤਾਂ ਚਲੋ ਛੱਡੋ, ਉਹੀ ਗੱਲ ਇਹ ਵੀ ਮੂਡ ਮੱਤ ਹੈ ਤੇ ਉਹੋ ਜਿਹਾ ਹੀ ਉਹ ਹੈ ਜਵਾਕ ਹੈ। ਆਪਾਂ ਥਾਣੇ ਵਾਲੀ ਗੱਲ ਨੂੰ ਤਾਂ ਰਹਿਣ ਦਿੰਨੇ ਆ, ਬਾਕੀ ਕੋਈ ਗੱਲ ਨਹੀਂ, ਇਹਨਾਂ ਨੂੰ ਮੈਂ ਸਮਝਾਉਂਗਾ, ਠੀਕ ਹੈ।
ਸਮਝਾਓ ਨਾ, ਚੰਗਾ ਨਹੀਂ ਲੱਗਦਾ ਨਾ ਘਰਾਂ ਦੇ ਘਰੋਂ ਤੁਸੀਂ ਫਿਰ ਹੈਂ ਵਾਧਾ ਵਧਾਈ ਜਾਂਦਾ ਤੇਰਾ ਮੁੰਡਾ ਸਮਾਂ ਦੀ। ਇੰਨੀ ਵਾਰੀ ਪੰਚਾਇਤ ਹੋ ਗਈ, ਹੁਣ ਚੰਗੀ ਨਹੀਂ ਲੱਗਦੀ।
ਕੀ ਕਹਿ ਸਕਦੇ ਆ ਭਾਈ, ਜਿਵੇਂ ਇਹਦੀ ਮਾਂ ਕਰਾਈ ਜਾਂਦੀ ਹੈ ਕੰਮ, ਉਹਦੇ ਬੋ- ਕਰੀ ਜਾਂਦਾ, ਬੋਲੀ ਜਾਂਦਾ ਮਗਰ ਲੱਗ ਲੱਗ ਕੇ।
ਕੱਲ੍ਹ ਨੂੰ ਜੇ ਵੱਡਾ ਨੁਕਸਾਨ ਹੋ ਗਿਆ ਫਿਰ ਕੀ ਤੁਹਾਡੇ ਹੱਥ ਆਊਗਾ?
ਅਸੀਂ ਤਾਂ ਸੋਚੀ ਜਾਂਦੇ ਆ ਭਾਈ, ਕੀ ਕਹਿ ਸਕਦੇ ਆ ਹੁਣ, ਜੇ ਵੱਡਾ ਨੁਕਸਾਨ ਕਰੂਗਾ ਤਾਂ ਫਿਰ ਭੁਗਤਣਾ ਪਊਗਾ। ਤੁਸੀਂ ਦੱਸੋ ਹੁਣ ਮੈਂ ਕੀ ਆਖਾਂ।
ਹੋਰ ਬਾਈ ਕਿਵੇਂ?
ਵਧ ਗਿਆ ਜੀ।
ਕਿਵੇਂ ਆਉਣੇ ਹੋਏ?
ਉਹਨੂੰ ਪਤਾ ਹੀ ਹੈ ਜੀ।
ਪਤਾ ਤੇ ਫਿਰ ਉਹ ਜਿਹੜਾ ਕੁਛ ਉਹ ਤਾਂ ਬਾਗੀਆਂ ਤੁਹਾਡੇ ਕੋਲੇ, ਠੀਕ ਹੈ, ਤੇ ਜਿਹੜਾ ਮੇਰੇ ਨਾਲ ਕੁਛ ਕਰਕੇ ਗਿਆ, ਮੈਂ ਤਾਂ ਗਈ ਨਹੀਂ ਤੁਹਾਡੇ ਕੋਲੇ।
ਐਂ ਦੇਖੋ ਜੀ, ਤੁਸੀਂ ਵਗ ਜਾਓ, ਸਾਨੂੰ ਤਾਂ ਸੁ- ਤੁਸੀਂ ਵੀ ਇੱਕੋ ਜਿਹੇ ਹੋ। ਸਾਨੂੰ ਕੋਲ ਗਏ ਸੀ, ਤੁਹਾਨੂੰ ਮੈਂ ਦੱਸਣ ਆ ਗਏ ਵੀ ਆਹ ਗੱਲ ਆ, ਉਹ ਥਾਣੇ ਜਾਂਦੇ ਸੀਗੇ। ਮੈਂ ਚੱਲ ਕੋਈ ਨਹੀਂ, ਮੈਂ ਕਿਰਾਂ ਕਿੱਕਰ ਸਿੰਘ ਨਾਲ ਗੱਲ ਕਰ ਲੈਂਦਾ। ਮੈਂ ਘਰਾਂ ਦੇ ਘਰਾਂ ਥਾਣੇ ਜਾ ਕੇ ਵੀ ਮੈਂ ਉਹੀ ਗੱਲ ਹੋਣੀ ਹੈ, ਜੇ ਘਰੇ ਨਿਬੜ ਜੂ ਬਾਈ ਵਧੀਆ ਗੱਲ ਹੈ।
ਫਿਰ ਆਪਦੀ ਕਰਤੂਤ ਵੀ ਦੱਸਦੀਆਂ ਵੀ ਅਸੀਂ ਵੀ ਮਾਰ ਕੇ ਆਏ ਥੱਪੜ ਇੱਥੇ, ਕੁੱਟ ਕੇ ਗਈਆਂ ਮੈਨੂੰ। ਉਹ ਨਹੀਂ ਦੱਸੀ, ਉਹ ਦੱਸਿਆ ਤੁਹਾਨੂੰ?
ਨਾ, ਉਹ ਤਾਂ ਮੇਰੇ ਕੋਲ ਕੋਈ ਗੱਲ ਹੋਈ ਨਹੀਂ।
ਚੱਲ ਛੱਡ, ਹੁਣ ਆਪਾਂ ਗੱਲ ਨਿਬੇੜਨ ਦੀ ਕਰਗੇ। ਹੂੰ।
ਨਹੀਂ, ਆਪਾਂ ਮੈਂ ਸਰਪੰਚ ਨੂੰ ਦੱਸਦੀ ਆਂ ਵੀ ਠੀਕ ਹੈ, ਉਹਨਾਂ ਨੇ ਦੱਸਤੀ ਸਾਰੀ ਗੱਲ, ਜੋ ਜੋ ਵੀ ਮੁੰਡੇ ਨੇ ਕਿਹਾ ਜਾਂ ਮੈਂ ਕਿਹਾ ਜਾਂ ਕੁੜੀ ਨੇ ਕਿਹਾ ਜਾਂ ਤੁਸੀਂ ਕਿਹਾ, ਉਹ ਸਾਰਿਆਂ ਨੇ ਦੱਸਤੀ, ਆਪਦੀ ਕਰਤੂਤ ਨਹੀਂ ਦੱਸੀ।
ਚਲੋ ਉਹ ਤਾਂ
ਫਿਰ ਹੁਣ ਆਏ ਤਾਂ ਦੇਖ ਬਾਈ, ਗੱਲ ਹੁੰਦੀ ਆ ਵੀ ਜਿਵੇਂ ਬੁੜੀਆਂ ਤਾਂ ਗੱਲ ਵਧਾਈ ਜਾਂਦੀਆਂ ਹੁੰਦੀਆਂ, ਆਪਾਂ ਨਿਬੇੜਨੀ ਇਹ ਗੱਲ ਹੈ। ਤੇ ਹੁਣ ਮੈਂ ਤੈਨੂੰ ਇਹੀ ਗੱਲ ਕਹਿਣਾ ਵੀ ਥਾਣੇ ਠੂਣੇ ਨੂੰ ਉਹਨਾਂ ਨੂੰ ਛੱਡੋ, ਵੀ ਅਕਸਰ ਨੂੰ ਉਹ ਵੀ ਤਾਂ ਸਾਡੇ ਆਪਦੇ ਆ ਤੇ ਇਹ ਵੀ ਉਹਨਾਂ ਦੇ ਹੀ ਪੁੱਤ ਆ। ਠੀਕ ਆ, ਅੱਜ ਗੁੱਸਾ ਜਵਾਕ ਦੇ ਵਿੱਚ, ਕੱਲ ਨੂੰ ਕੋਈ ਗੱਲ ਨਹੀਂ, ਜਦੋਂ ਸਮਝ ਆ ਗਈ, ਹਜੇ ਨਾ ਸਮਝ ਆ।
ਚੱਲ ਕਿੱਕਰ ਸਿੰਘ, ਹਜੇ ਤਾਂ ਚੱਲ ਸੱਟ ਫੇਟ ਮਾੜੀ ਮੋਟੀ ਵੱਜੀ ਹੈ, ਚੱਲ ਇੱਥੇ ਇਲਾਜ ਹੋ ਗਿਆ ਚੱਲ ਡਾਕਟਰ ਨੂੰ ਹੈਂ, ਤੇ ਵੱਧ ਵੱਜ ਗਈ ਫਿਰ ਕੀ ਕਰੋਗੇ ਹੈਂ, ਨਾਲੇ ਪੈਸੇ ਲੱਗਣਗੇ।
ਹੂੰ। ਚਲੋ ਹੁਣ ਉਹ ਐਡਾ ਮੂਰਖ ਤਾਂ ਉਹ ਵੀ ਨਹੀਂ ਹੈਗਾ ਵੀ ਵਾਰੀ-ਵਾਰੀ ਉਹ ਇਹ ਕੰਮ ਕਰੂਗਾ ਹੈ, ਵੀ ਜਾਂ ਸੱਟਾਂ ਹੀ ਮਾਰੀ ਚੱਲੂਗਾ। ਚਲੋ ਜਵਾਕ ਨੂੰ ਹਰਖ ਸੀਗਾ, ਹਰਖ ਚ ਉਹਨੇ ਮਾਰਤਾ ਬਾਈ, ਠੀਕ ਹੈ। ਚਲੋ ਮੈਂ ਵੀ ਮਾਫੀ ਮੰਗਦਾ ਇਸ ਗੱਲ ਦੀ, ਠੀਕ ਹੈ, ਮੈਂ ਉਹਨਾਂ ਤੋਂ ਵੀ ਮਾਫੀ ਮੰਗ ਲੂੰਗਾ। ਅੱਗੇ ਤੋਂ ਭਾਈ ਇਹੋ ਜਿਹਾ ਕੰਮ ਉਹ ਨਹੀਂ ਕਰੂਗਾ। ਤੇ ਤੁਸੀਂ ਹੁਣ ਇਹਨਾਂ ਨੂੰ ਇਹੀ ਗੱਲ ਸਮਝਾਓ।
ਐਂ ਕਿੱਕਰ ਸਿੰਘ, ਹਰਖ ਦਾ ਮਾਰਿਆ ਬੰਦਾ ਨਰਕ 'ਚ ਜਾ ਡਿੱਗਦਾ ਗਾ, ਫਿਰ ਕੋਈ ਹੱਲ ਨਹੀਂ ਹੁੰਦਾ ਉੱਥੇ ਜਾ ਕੇ।
ਅਸੀਂ ਕਿਹੜਾ ਲੜੇ ਨਹੀਂ ਬਈ, ਅਸੀਂ ਬਥੇਰਾ ਲੜੇ ਆ ਮੁੰਡੇ ਨੇ ਵੀ ਤੇਰਾ ਮਤਲਬ ਨਹੀਂ ਸੀ ਹੱਥ ਚੱਕਣ ਦਾ। ਚੱਲ ਜੇ ਕੋਈ ਤੈਨੂੰ ਗੱਲ ਕਹਿੰਦਾ ਸੀ ਮੂੰਹ ਨਾਲ ਤੂੰ ਗੱਲ ਕਹਿ ਜਾਂਦਾ, ਅਸੀਂ ਐਂ ਥੋੜਾ ਕਹਿੰਦੇ ਵੀ ਤੂੰ ਉਹਨੂੰ ਮਾਰ।
ਉਹ ਅਸੀਂ ਤਾਂ ਬਥੇਰਾ ਇੱਥੇ ਘਰੇ ਬਹੁਤ ਕੁਝ ਕਿਹਾ ਉਹਨੂੰ। ਹੂੰ ਪਰ ਗੱਲ ਉਹੀ ਹੈ ਨਾ ਵੀ ਜਵਾਕ ਆ ਹਜੇ, ਉਹਨੂੰ ਸਮਝ ਹੈ ਨਹੀਂ ਇੰਨੀ ਦੁਨੀਆਦਾਰੀ ਦੀ, ਉਹੀ ਉਹੀ ਥੋੜਾ ਜਿਹਾ ਵੱਡਾ ਜਿਹਾ ਲੱਗਦਾ ਬਲੋਤਰ ਜਿਹਾ ਉਹ।
ਉਹ ਤਾਂ ਮੈਨੂੰ ਪਤਾ ਤੁਸੀਂ ਤਾਂ ਕਹਿੰਦੇ ਕਿੱਕਰ ਸਿਆਂ ਤੂੰ ਸਿਆਣਾ ਬਣ, ਹੁਣ ਤਾਂ ਕਿਹਾ ਮੈਂ ਉਹਨਾਂ ਨੂੰ ਸਮਝਾ ਦੇਣਾ, ਅੱਗੇ ਤੂੰ ਜਿਹੜੀ ਕਹੀ ਗੱਲਬਾਤ ਹੁੰਦੀ ਹੈ ਨਾ ਘਰੇ ਤੂੰ ਆਪ ਬੋਚੇ ਕਰ।
ਉਹ ਮੈਂ ਤਾਂ ਬਈ ਬਹੁਤ ਬੋਝਦਾ, ਠੀਕ ਹੈ, ਕਈ ਵਾਰੀ ਚਲੋ ਹੋ ਜਾਂਦੀ ਹੈ ਉਹੀ ਗੱਲ। ਅਸਲ ਦੇ ਵਿੱਚ ਨਾ ਇਹ ਮੱਥੇ ਦੀਆਂ ਲਿਖੀਆਂ ਹੁੰਦੀਆਂ ਨੇ, ਜਿਹੜਾ ਕਲੰਕ ਮੱਥੇ ਸਿਰ ਲੱਗਣਾ ਹੁੰਦਾ ਨਾ ਉਹ ਤਾਂ ਲੱਗ ਕੇ ਹੀ ਰਹਿੰਦਾ।
ਠੀਕ ਹੈ ਜੀ।
ਸਾਰੀ ਉਮਰ ਅਸੀਂ ਇਕੱਠੇ ਰਹੇ ਹਾਂ ਤੇ ਹੁਣ ਆ ਕੇ ਅਸੀਂ ਆਏ ਹੋ ਗਏ ਹਾਂ ਅੱਡੋ ਅੱਡ, ਹੈਨਾ।
ਹਾਂਜੀ।
ਤੇ ਚਲੋ ਖੈਰ ਕੋਈ ਗੱਲ ਨਹੀਂ, ਜਿੱਥੇ ਦੋ ਭਾਂਡੇ ਹੁੰਦੇ ਖੜਕਦੇ ਤਾਂ ਬਈ ਹੁੰਦੇ ਹੀ ਆ, ਹੈਂ।
ਨਾਲੇ ਬਈ ਬੇਸ਼ਰਮੀ ਤਾਂ ਸਾਨੂੰ ਵੀ ਆਉਂਦੀ ਆ, ਅਗਲਾ ਕਹਿੰਦਾ ਤੁਸੀਂ ਉਹਨਾਂ ਨੂੰ ਅੱਡ ਕਰਤੇ, ਅਸੀਂ ਉਹਨਾਂ ਨੂੰ ਮੱਲੋਂ ਮੱਲੀ ਨਹੀਂ ਅੱਡ ਕਰੇ। ਜੇ ਉਹਨਾਂ ਚੱਲ ਇੰਨੀ ਗੱਲ ਵੀ ਤੁਹਾਨੂੰ ਕਹਿ ਸਕਦੇ ਸੀ ਵੀ ਸਰਪੰਚ ਸਾਹਿਬ ਅਸੀਂ ਉੱਥੇ ਹੀ ਰਹਾਂਗੇ, ਤੁਸੀਂ ਸਾਨੂੰ ਇੱਕ ਵਾਰ ਉੱਥੇ ਘਰੇ ਵਾੜਿਓ, ਦੁਬਾਰਾ ਥੋੜਾ ਅਸੀਂ ਕੱਢਦੇ ਸੀ ਬਾਹਰ।
ਚੱਲ ਕੋਈ ਨਹੀਂ, ਉਹ ਤਾਂ ਉਹਨਾਂ ਨੇ ਜਿੰਨੀ ਗੱਲ ਕਹੀ ਸੀ ਮੈਂ ਤੁਹਾਨੂੰ ਆ ਕੇ ਦੱਸਤੀ ਹੈ। ਹੁਣ ਉਹਨਾਂ ਦਾ ਮਨ ਵੀ ਨਹੀਂ ਮਿਲਦਾ ਹੋਣਾ, ਫਿਰ ਹੁਣ ਕੀ ਕਰੇ ਜੋ ਅਗਲੇ ਵੀ ਡਰਦੇ ਆ ਕਹਿੰਦੇ
ਉਹ ਫਿਰ ਚੱਲ ਆਇਆ ਨਾ ਜਵਾਕ ਆਪਸ ਦੇ ਵਿੱਚ ਨਹੀਂ ਨਿਭਦੀ ਇਹਨਾਂ ਦੀ, ਇਹ ਆਪਸ ਦੇ ਵਿੱਚ ਨਹੀਂ ਉਹ ਕਰਕੇ ਰਾਜੀ ਹਨਾ।
ਐ ਨਾ ਫਿਰ।
ਚਲੋ ਮੈਂ ਚਾਹ ਬਣਾ ਕੇ ਲਿਆਉਂਦੀ ਹਾਂ, ਨਾਲੇ ਬਾਈ ਪੀ ਜੂਗਾ।
ਬਣਾ ਲਿਆ ਫਿਰ।
ਕੋਈ ਨਾ ਭਾਈ ਬਹਿ ਜਾਓ, ਜਿਹੜੀ ਗੱਲ ਕਰਨਾ ਆਪਾਂ ਉਹੀ ਕਰ ਲਈਏ। ਚਾਹ ਤਾਂ ਮੈਂ ਪੀ ਕੇ ਆਇਆ ਸੀਗਾ।
ਥੋੜੀ ਜਿਹੀ ਤਾਂ ਪੀ ਲੈਂਦੇ ਸਰਪੰਚ ਸਾਹਿਬ।
ਨਹੀਂ, ਮੈਂ ਜ਼ਰੂਰੀ ਕੰਮ ਚ ਆਇਆ, ਬਸ ਸੁਨੇਹਾ ਦੇਣ ਹੀ ਆਇਆ ਸੀ ਮੈਂ ਤਾਂ।
ਨਾ ਕੋਈ ਗੱਲ ਨਹੀਂ, ਜਿਹੜੀ ਗੱਲ ਤੁਸੀਂ ਕਹਿਤੀ ਹੈ ਸਾਡੇ ਸਿਰ ਮੱਥੇ ਹੈ ਜੀ, ਤੇ ਤੁਸੀਂ ਵੀ ਸਾਡੀ ਇੰਨੀ ਕੁ ਮੰਨਿਓ, ਠੀਕ ਹੈ, ਵੀ ਉਹਨਾਂ ਨੂੰ ਕਹੋ ਵੀ ਥਾਣੇ ਠੂਣੇ ਵਾਲੀ ਗੱਲ ਕਾਹਨੂੰ ਕਰਨੀ ਆ ਆਪਾਂ, ਚੱਲ ਜਵਾਕ ਹੈਗੇ ਆ ਦੋ, ਲੜ ਲੜ ਪਏ ਦੋਨੇ ਜਣੇ ਬਿਠਾ ਕੇ ਸਮਝਾ ਦਿਆਂਗੇ, ਤੁਸੀਂ ਸਮਝਾ ਦਿਓ, ਮੈਂ ਤਾਂ ਇਹ ਗੱਲ ਕਹਿਣਾ ਗਾ, ਠੀਕ ਹੈ ਨਾ।
ਕੋਈ ਨਹੀਂ ਕੋਈ ਨਹੀਂ, ਜ਼ਰੂਰ ਜ਼ੋਰ ਲਾਵਾਂਗੇ ਸਮਝਾਉਣ ਦਾ ਜੀ,
ਹਾਂ ਤਾਂ ਮੈਂ ਵੀ ਉਹ ਗੱਲ ਕਰ ਦੂੰ, ਨਾਲੇ ਤੁਸੀਂ ਕਹਦੇ ਭਾਈ ਮੈਂ ਮਾਫੀ ਮੰਗਦਾ ਉਹਦੀ ਗੱਲ ਦੀ ਵੀ ਉਹਨੇ ਆਪ ਇੱਕ ਨੇ ਮਾਫੀ ਮੰਗੀ, ਠੀਕ ਹੈ ਨਾ।
ਹੈ ਨਾ। ਕੋਈ ਨਹੀਂ, ਚੰਗਾ ਜੀ ਫਿਰ ਹੈਂ।
ਹਾਂ ਚੰਗਾ ਜੀ ਭਾਈ, ਸਤਿ ਸ਼੍ਰੀ ਅਕਾਲ।
ਹਾਂ, ਚੰਗਾ ਜੀ।
ਦੇਖ ਲੈ, ਦੇਖ ਲਈ ਕਰਤੂਤ, ਨਾਲੇ ਤਾਂ ਘਰੇ ਆ ਕੇ ਸੌ ਸੌ ਕੁਛ ਬੋਲ ਕੇ ਗਈਆਂ, ਉਲਟਾ ਇਹਦੇ ਕੋਲੇ ਆ ਕੇ ਅਸੀਂ ਥਾਣੇ ਜਾਂਦੇ ਆ। ਹੁਣ ਚੰਗੀਆਂ ਸਮਝਦਾ ਉਹਨਾਂ ਨੂੰ ਤੂੰ?
ਓਏ ਅਗਲਾ ਆਪਦੀ ਆਈ ਬਾਤ ਤਾਂ ਸਾਰੇ ਲਾਉਂਦੇ ਆ।
ਬਾਹ ਤਾਂ ਸਾਰੇ ਲਾਉਂਦੇ ਆ, ਮੰਨਿਆ ਮੈਂ, ਫਿਰ ਜਿਹੜੀਆਂ ਗੱਲਾਂ ਕਹੀਆਂ ਕਹਾਈਆਂ ਹੁੰਦੀਆਂ ਉਹ ਵੀ ਦੱਸਣ, ਆਪਾਂ ਕਿਵੇਂ ਕਹਿ ਦੇਣ ਵੀ ਆਹ ਗੱਲ ਅਸੀਂ ਕਹੀ ਐ।
ਉਹ ਹੁਣ ਮੇਰੀ ਗੱਲ ਸੁਣ, ਕੀ ਪਤਾ ਉਹਨੇ ਸਾਰੀ ਗੱਲ ਦੱਸੀ ਹੋਵੇ। ਸਰਪੰਚ ਤਾਂ ਅਗਲਾ ਕੀ ਗੱਲ ਕਰਦਾ ਹੁੰਦਾ, ਟਿਕਾਉਣ ਦੀ ਗੱਲ ਹੈ, ਉਹਨੇ ਤਾਂ ਦੋਨੇ ਪਾਸੇ ਦੀ ਗੱਲ ਕਰਨੀ ਹੁੰਦੀ ਹੈ।
ਚੱਲ ਠੀਕ ਹੈ, ਕੋਈ ਨਾ, ਮੈਂ ਮੁੰਡੇ ਨੂੰ ਸਮਝਾ ਦੂੰਗੀ।
ਮੇਰੀ ਗੱਲ ਸੁਣ, ਤੈਨੂੰ ਮੈਂ ਇੱਕ ਗੱਲ ਕਹਿਣਾ ਸੁਖਪਾਲ, ਦੇਖ ਲੜਾਈ ਝਗੜਿਆਂ 'ਚ ਕੁਛ ਨਹੀਂ ਰੱਖਿਆ।
ਹਾਂ,
ਹੂੰ ਤੂੰ ਵੀ ਮਾੜੀ ਮੋਟੀ ਸਿਆਣੀ ਬਣ ਤੇ ਮਾੜਾ ਮੋਟਾ ਮੁੰਡੇ ਨੂੰ ਸਮਝਾ। ਜੇ ਆਪਾਂ ਨਾ ਸਮਝਾਵਾਂਗੇ ਤਾਂ ਮੁੜ ਕੇ ਕੌਣ ਸਮਝਾਊਗਾ? ਜੇ ਜਵਾਕਾਂ ਦਾ ਬੈਰ ਪੈ ਗਿਆ ਸਾਰੀ ਉਮਰ ਨਹੀਂ ਮੁੱਕਦਾ, ਤੇ ਆਪਾਂ ਦੋਨੇ ਕੀ ਕਰਾਂਗੇ ਉਹ ਤੋਂ ਬਾਅਦ 'ਚ? ਹੂੰ
ਇਹ ਤਾਂ ਗੱਲ ਠੀਕ ਹੈ ਤੁਹਾਡੀ, ਸਮਝਦੀ ਹਾਂ ਮੈਂ, ਪਰ ਮਾੜੀ ਮੋਟੀ ਨਿਮਕੀ ਉਹ ਵੀ ਮੰਨਣ ਨਾ।
ਬਸ ਫਿਰ ਤੈਨੂੰ ਮੇਰੀ ਗੱਲ ਸੁਣ, ਚੱਲ ਕੋਈ ਗੱਲ ਨਹੀਂ, ਉਹਨਾਂ ਨੇ ਵਧੀਕੀਆਂ ਕਰ ਲਈਆਂ ਚਾਹੇ ਆਪਾਂ ਕਰ ਲਈਆਂ, ਇੱਕ ਧਿਰ ਨੂੰ ਨੀਵਾਂ ਹੋ ਜੇ ਅਗਲਾ ਹਨਾ, ਇੱਕ ਧਿਰ ਨੀਵੀਂ ਹੋ ਜੇ ਤਾਂ ਸਾਰਾ ਕੁਝ ਸਹੀ ਹੋ ਜਾਂਦਾ ਹੁੰਦਾ। ਤੂੰ ਇਹੀ ਗੱਲ ਮੈਂ ਤੈਨੂੰ ਕਹਿਣਾ ਗਾ ਵੀ ਤੂੰ ਮੁੰਡੇ ਨੂੰ ਸਮਝਾ ਹੁਣ, ਹੂੰ
ਚਲੋ ਠੀਕ ਹੈ, ਆਉਣ ਦੇ ਬਬਲੂ ਨੂੰ, ਮੈਂ ਸਮਝਾਉਣੀ ਆ ਬੈਠ ਕੇ ਵੀ ਆਪਾਂ ਹੁਣ ਉਹਨਾਂ ਨਾਲ ਲੜਾਈ ਝਗੜਾ ਨਹੀਂ ਕਰਦੇ, ਭੈੜੇ ਲੱਗਦੇ ਆ। ਹਾਂ
ਹਾਂ, ਬਸ ਉਹਨੂੰ ਬਿਠਾ ਕੇ ਆਪਾਂ ਸਮਝਾਉਣੇ ਆ ਵੀ ਪੁੱਤ ਸਿਆਣਾ ਬਣ, ਨਾਲੇ ਮੈਂ ਕਿਹਦੀ ਖਾਤਰ ਕਰਨਾ, ਇਸੇ ਦੀ ਖਾਤਰ ਹੀ ਕਰਨਾ ਜਾਂ ਆਪਣੇ ਇੱਕ ਕੁੜੀ ਹੈ, ਦੋ ਜਵਾਕ ਨੇ, ਸੋਹਣਾ ਪਰਿਵਾਰ ਆਪਣਾ, ਨਾਲੇ ਉਹੀ ਗੱਲ ਲੋਕ ਹਸਾਵਾ ਹੁੰਦਾ ਇਹ।
ਹਾਂ। ਲੋਕ ਤਾਂ ਹੱਸਦੇ ਹੀ ਐ, ਬਥੇਰੇ ਮੂੰਹ ਜੋੜ ਜੋੜ ਗੱਲਾਂ ਕਰਦੇ ਆ ਜਦੋਂ ਕਲੇਸ਼ ਪੈਂਦਾ।
ਹਾਂ, ਗੱਲਾਂ ਕਰਦੇ ਆ ਵੀ ਆ ਤੁਹਾਡੇ ਬਾਰੇ ਵੀ ਉਹੀ ਗੱਲ ਬੁੜੀਆਂ ਕਰਦੀਆਂ, ਦਰਾਣੀਆਂ ਜਠਾਣੀਆਂ ਸਾਰੀ ਉਮਰ ਕੱਢ ਕੇ ਹੁਣ ਅੱਡ ਹੋ ਗਈਆਂ ਹੈ, ਤੇ ਇੱਥੋਂ ਜਾ ਉਹੀ ਗੱਲ ਆ, ਦੋਨੇ ਪਾਸੇ ਅਗਲਾ ਛੱਡਦਾ ਨਹੀਂ ਕਿਸੇ ਪਾਸੇ ਗੱਲ ਨੂੰ, ਠੀਕ ਹੈ ਨਾ?
ਹਾਂ, ਇੱਥੋਂ ਜਾ ਕੇ ਉਹਨਾਂ ਨੂੰ ਕੁਛ ਕਹਿੰਦੇ ਆ, ਉਧਰੋਂ ਆ ਕੇ ਇੱਧਰ ਕੁਛ ਕਹਿੰਦੇ ਆ। ਹਾਂ, ਚਲੋ ਠੀਕ ਹੈ ਫਿਰ, ਬਸ ਆਪਾਂ ਤਾਂ ਲੋੜ ਹੀ ਨਹੀਂ ਲੜ ਲੜਾਈਆ ਕਰਦੀ, ਜਿਹੜੇ ਪੈਸੇ ਆ ਉਹ ਹੁਣ ਉਹਨਾਂ ਨੇ ਕਹੀ ਰੱਖਿਆ।
ਹਾਂ, ਕੋਈ ਨਹੀਂ, ਦੇ ਦੇਣਗੇ ਆਪੇ ਹੌਲੀ ਹੌਲੀ ਕਰਕੇ, ਕਈ ਵਾਰੀ ਨਹੀਂ ਵੀ ਹੁੰਦੇ, ਆਪਣੇ ਕੋਲ ਕਿਹੜਾ ਸਾਰੇ ਵਕਤ ਵੀ ਪਈ ਹੁੰਦੇ ਆ ਪੈਸੇ ਜੇਬ 'ਚ।
ਹਾਂ,
ਹੂੰ ਤੇ ਚੱਲ ਕੋਈ ਗੱਲ ਨਹੀਂ, ਤੂੰ ਰੋਟੀ ਟੁੱਕ ਦਾ ਕਰ, ਠੀਕ ਹੈ?
ਚਲ ਠੀਕ ਹੈ, ਕੋਈ ਨਾ, ਮੈਂ ਕਰਦੀ ਆ, ਤੇ ਜੇ ਬਬਲੂ ਆ ਗਿਆ ਨਾ, ਉਹਨੂੰ ਪਿਆਰ ਨਾਲ ਬੈਠ ਕੇ ਸਮਝਾ।
ਨਹੀਂ, ਮੈਂ ਕੋਈ ਗੱਲ ਨਹੀਂ, ਮੈਂ ਨਹੀਂ ਹੁਣ ਗੁੱਸੇ ਵ- ਹੁੰਦਾ, ਠੀਕ ਹੈ ਨਾ?
ਬਸ ਠੀਕ ਹੈ, ਚੰਗਾ ਫਿਰ, ਚਲੋ ਚਾਹ ਪੀਓਗੇ?
ਚੱਲ ਬਸ ਚਾਹ ਤਾਂ ਹੁਣ ਚੱਲ ਪੀ ਲੂੰਗਾ, ਮਾੜੀ ਜਿਹੀ ਬਣਾ ਲਈ ਫਿਰ, ਮਿੱਠਾ ਜਿਹਾ ਪਾ ਲਈ ਚੱਜ ਨਾਲ।
ਚਲ ਮੈਂ ਦੇਖ, ਚੰਗਾ।
ਹੇ ਵਾਹਿਗੁਰੂ ਸੱਚੇ ਪਾਤਸ਼ਾਹ, ਮੇਰੇ ਘਰਦਿਆਂ ਨੂੰ ਸਮੱਤ ਬਖਸ਼, ਇਹਨਾਂ ਨੂੰ ਅਕਲ ਦੇ, ਸਾਰਾ ਕੁਝ ਸਹੀ ਹੋ ਜਾਵੇ।
ਮਿੰਦੋ, ਉਹ ਪਾਣੀ ਦਾ ਗਲਾਸ ਲਿਆ, ਨਾਲੇ ਮੇਰੀ ਗੱਲ ਸੁਣ। ਲਾਡੀ ਵਗ ਗਿਆ ਕੰਮ ਤੇ?
ਹਾਂ, ਉਹ ਤਾਂ ਹੁਣੀ ਗਿਆ ਤਿਆਰ ਹੋ ਕੇ।
ਤੇ ਮੈਂ ਤੈਨੂੰ ਕਿਹਾ ਸੀ ਵੀ ਉਹਨੂੰ ਹੁਣ ਮੇਰੇ ਨਾਲ ਕੋਈ ਗੱਲਬਾਤ ਕਰਕੇ ਜਾਵੇ ਵੀ ਮੇਰੇ ਨਾਲ ਖੇਤੀ ਕਰਵਾ ਦਿਆ ਕਰੇ ਨਾ। ਕੀ ਧਰਿਆ ਇਹਨਾਂ ਬਾਹਰਲੀਆਂ ਕੰਪਨੀਆਂ 'ਚ?
ਲੈ ਹੁਣ ਵਧੀਆ ਕੰਮ ਤੇ ਲੱਗਿਆ ਤਾਂ ਹੈਗਾ, ਵੀਹ ਪੱਚੀ ਹਜ਼ਾਰ ਰੁਪਏ ਮਹੀਨੇ ਦਾ ਲੈਂਦਾ ਗਾ ਉਹ।
ਉਹ ਵੀਹ ਪੱਚੀ ਹਜ਼ਾਰ ਨਾਲ ਕੀ ਬਣਦਾ ਭਗਵਾਨ ਨੇ? ਕਿੱਥੇ ਖੇਤੀ ਕਰਨੀ ਆ? ਪੰਜ ਕਿੱਲੇ ਆਪਣੇ ਆਏ ਗਏ ਨੇ, ਪੰਜ ਸੱਤ ਆਪਾਂ ਕਿੱਲੇ ਠੇਕੇ ਤੇ ਲਈਏ ਤੇ ਰੱਜ ਕੇ ਅਸੀਂ ਦੋਨੇ ਪਿਓ ਪੁੱਤ ਖੇਤੀ ਕਰੀਏ, ਦੁੱਗਣੀ ਫਸਲ ਕੱਢੀਏ।
ਲੈ ਹੁਣ ਆਪਾਂ ਤਾਂ ਉਹੀ ਗੱਲ ਮਿੱਟੀ ਨਾਲ ਮਿੱਟੀ ਹੋਈ ਜਾਂਦੇ ਆ। ਜਵਾਕ ਪੜ੍ਹਿਆ ਲਿਖਿਆ ਹੈਗਾ, ਆਪਦਾ ਵਧੀਆ ਨੌਕਰੀ ਤੇ ਲੱਗਿਆ ਹੈਗਾ, ਕਿਉਂ ਐਵੇਂ ਟੈਨਸ਼ਨ ਲੈਤੀ ਹੈ ਤੁਸੀਂ?
ਉਹ ਇਹ ਪ੍ਰਾਈਵੇਟ ਨੌਕਰੀਆਂ ਚੋਂ ਕੁਛ ਨਹੀਂ ਬਣਦਾ। ਇਹ ਤਾਂ ਜਿੰਨਾ ਚਿਰ ਕੰਮ ਕਰਾਉਂਦੇ ਆ ਓਨਾ ਚਿਰ ਤਾਂ ਤਨਖਾਹ ਦੇ ਦੇਣਗੇ, ਉਦੋਂ ਮਗਰੋਂ ਤੂੰ ਆਪਦੇ ਘਰੇ, ਉਹ ਆਪਦੇ ਘਰੇ।
ਉਹ ਤਾਂ ਗੱਲ ਠੀਕ ਹੈ, ਫਿਰ ਹੁਣ ਜਦੋਂ ਲੱਗਿਆ ਹੋਇਆ ਹੈਗਾ ਉਹਨੂੰ ਹਟਾਵਾਂ ਕਿਵੇਂ ਮੈਂ? ਜਦੋਂ ਪਹਿਲੀ ਗੱਲ ਤਾਂ ਉਹਦਾ ਮਨ ਹੀ ਨਹੀਂ ਹੈਗਾ ਖੇਤੀ ਕਰਨ ਦੇ ਵਿੱਚ, ਉਹਨੇ ਪੜ੍ਹਾਈ ਲਿਖਾਈ ਜਿਹੜੀ ਕੀਤੀ ਅਗਲਾ ਉਹਦੇ ਕੰਮ ਕਰੀ ਜਾਂਦਾ।
ਅੱਛਾ ਅੱਛਾ, ਉਹਦਾ ਤਾਂ ਮਨ ਫਿਰ ਖੇਤੀ ਕਰਨ ਚ ਲੱਗਦੀ ਨਹੀਂ, ਨੌਕਰੀ ਮਿਲਦੀ ਨਹੀਂ ਤੇ ਖੇਤੀ ਕਰਨ ਨੂੰ ਹੱਥ ਨਹੀਂ ਪਾਉਂਦਾ, ਫਿਰ ਮੈਂ ਹੀ ਧੱਕੇ ਖਾਂਦਾ ਤੁਰਿਆ ਫਿਰੂ। ਹੁਣ ਮੈਂ ਕਿੰਨਾ ਕੁ ਚਿਰ ਮੱਥਾ ਮਾਰੂ ਖੇਤੀ ਨਾਲ?
ਹੁਣ ਆਪਾਂ ਨੂੰ ਤਾਂ ਕਰਨੀ ਪੈਣੀ ਹੈ, ਜਦੋਂ ਆਪਾਂ ਹੁਣ ਪੰਗਾ ਲੈਤਾ ਹੋਇਆ ਹੈਗਾ, ਹੁਣ ਆਪਾਂ ਤਾਂ ਖੇਤੀ ਛੱਡ ਨਹੀਂ ਸਕਦੇਗੇ, ਤੇ ਜਵਾਕ ਨਹੀਂ ਕਰਦਾ ਹੁਣ ਉਹਨੂੰ ਧੱਕੇ ਨਾਲ ਕਿਵੇਂ ਲਾ ਦਈਏ?
ਤੈਂ ਤਾਂ ਕਹਿਤਾ ਖੇਤੀ ਛੱਡ ਨਹੀਂ ਸਕਦੇ, ਆਖਰ ਨੂੰ ਮੈਂ ਤਾਂ ਹੁਣ ਮੰਜੇ ਤੇ ਬੈਠੂ ਗਈ, ਮੈਂ ਕਿੰਨਾ ਕੁ ਚਿਰ ਟੱਕਰਾਂ ਮਾਰੂੰ? ਮੈਂ ਤਾਂ ਐ ਵੀ ਚੱਲ ਨਾਲ ਲੱਗ ਲਗਾ ਕੇ ਕੁਛ ਨਾ ਕੁਛ ਉਹ ਕਰੀ ਜਾਊ, ਇੰਨੇ ਚੱਲ ਕੰਨਾ ਪੈ ਜੂ, ਆਪੇ ਕਰੀ ਜਾਊਗਾ।
ਚਲ ਕੋਈ ਨਹੀਂ, ਫਿਰ ਵੀ ਹੁਣ ਕਰੀ ਜਾਂਦਾਗਾ, ਮਿਹਨਤ ਤਾਂ ਕਰਦਾ ਹੀ ਹੈ, ਕੁਛ ਤਾਂ ਘਰੇ ਲਿਆਉਂਦਾ ਹੀ ਹੈ, ਉਹ ਕਿਹੜਾ ਸੱਟ ਕੇ ਆਉਂਦਾ ਬਾਹਰ।
ਉਹ ਤਾਂ ਸੱਟ ਕੇ ਤਾਂ ਨਹੀਂ ਆਉਂਦਾ, ਪਰ ਇਹ ਇਹ ਇੰਨੀ ਪੱਚੀ ਤੀਹ ਹਜ਼ਾਰ ਰੁਪਏ ਨਾਲ ਆਪਣਾ ਕੁਛ ਨਹੀਂ ਗੁਜ਼ਾਰਾ ਹੋਣਾ। ਬਸ ਜੇ ਖੇਤੀ ਕਰਾਉਣੀ ਤਾਂ ਮੇਰੇ ਨਾਲ ਬਹਿ ਕੇ ਗੱਲਬਾਤ ਕਰੇ ਉਹ, ਤੇ ਐਵੇਂ ਨਾ ਤੁਰਿਆ ਫਿਰੇ ਪ੍ਰਾਈਵੇਟ ਨੌਕਰੀਆਂ ਤੇ।
ਹੁਣ ਮੈਂ ਤਾਂ ਕੁਛ ਨਹੀਂ ਕਹਿੰਦੀ ਵੀ ਜਦੋਂ ਆ ਗਿਆ ਗੱਲ ਕਰ ਲਈ। ਹੁਣ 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 ਮੈਂ ਐਂ ਕਹਿੰਦਾ ਤੂੰ ਛੱਡ ਕੇ ਨੌਕਰੀ ਘਰੇ ਬਹਿ ਜਾ ਤੇ ਖੇਤੀ ਕਰਨ ਲੱਗ ਜਾ। ਲੋਕ ਤਾਂ ਕਹਿੰਦੇ ਸਾਡੇ ਧੀਆਂ ਪੁੱਤ ਬਾਹਰ ਕੰਮ ਕਰਨ ਤੇ ਨੌਕਰੀਆਂ ਤੇ ਲੱਗਣ, ਤੂੰ ਉਹਨੂੰ ਕਹਿੰਦਾ ਵੀ ਹਟ ਕੇ ਨੌਕਰੀ ਤੋਂ ਘਰੇ ਆ ਕੇ ਬਹਿ ਜੇ।
ਮੈਨੂੰ ਦਿਸੀ ਜਾਂਦਾ ਨਾ ਵੀ ਪ੍ਰਾਈਵੇਟ ਨੌਕਰੀਆਂ 'ਚ ਧਰੇ ਹੀ ਕੁਛ ਨਹੀਂ।
ਜੇ ਸਰਕਾਰੀ ਨੌਕਰੀ ਹੋਵੇ ਫੇਰ ਵੀ ਮੰਨ ਲਈਏ, ਸਰਕਾਰੀ ਨੌਕਰੀ ਮਿਲਦੀ ਕੋਈ ਨਹੀਂ।
ਫਿਰ ਸਰਕਾਰੀਆਂ ਹੁਣ ਲਿਆਉਣ ਕਿੱਥੋਂ ਜਵਾਕ ਵੀ ਪ੍ਰਾਈਵੇਟ ਹੀ ਕਰਨਗੇ, ਜੋ ਸਰਕਾਰੀ ਤਾਂ ਨਹੀਂ ਮਿਲਦੀ ਨੌਕਰੀ।
ਉਹ ਫਿਰ ਭਗਵਾਨ ਨੇ ਮੈਂ ਇਹੀ ਕਹਿਣਾ ਹੈ, ਤੂੰ ਤਾਂ ਉਹਦੇ ਪੱਖ 'ਚ ਗੱਲ ਕਰਦੀ ਐ, ਨਹੀਂ ਕਹਿੰਦੀ ਵੀ ਹਾਂ ਪਿਓ ਪੁੱਤ ਰਲ ਕੇ ਖੇਤੀ ਕਰ ਲਓ।
ਮੈਂ ਉਹਦੇ ਪੱਖ 'ਚ ਗੱਲ ਨਹੀਂ ਕਰਦੀ, ਮੈਂ ਕਹਿੰਦੀ ਵੀ ਉਹ ਪੜ੍ਹਿਆ ਲਿਖਿਆ ਹੈਗਾ, ਉਹਦੀਆਂ ਪੜ੍ਹੀਆਂ ਲਿਖੀਆਂ ਕਿਉਂ ਖੂਹ ਖਾਤੇ ਪਾਉਣਾ ਤੂੰ, ਖੇਤਾਂ 'ਚ ਕਿਉਂ ਰੋਲਦਾ ਗਾ, ਐਂ ਕਹਿੰਦੀ ਤੈਨੂੰ।
ਉਹ ਠੀਕ ਹੈ ਤੇਰੀ ਗੱਲ ਵੀ ਮੈਂ ਉਹਦੀਆਂ ਪੜੀਆਂ ਲਿਖੀਆਂ ਨਹੀਂ ਖੂਹ ਖਾਤੇ ਵਿੱਚ ਪਾਉਂਦਾ। ਆ ਜੋਰੇ ਕਾ ਮੁੰਡਾ ਲੱਗਿਆ ਸੀ ਨਾ ਪ੍ਰਾਈਵੇਟ ਨੌਕਰੀ ਤੇ, ਉਹ ਕੱਢ ਕੇ ਉਹ ਰੱਖਤਾ, ਨਾ ਹੁਣ ਉਹ ਖੇਤੀ ਕਰ ਸਕਦਾ ਹੈ, ਨਾ ਕਿਸੇ ਨੌਕਰੀ ਤੇ। ਉਹ ਧੋਬੀਆਂ ਵਾਲੇ ਕੁੱਤੇ ਵਾਲੀ ਗੱਲ ਹੋ ਗਈ, ਨਾ ਧੋਬੀਆਂ ਦਾ ਨਾ ਘਾਟ ਦਾ।
ਤੂੰ ਤਾਂ ਨਾ ਉਹੀ ਫਿਕਰ ਕਰੀ ਜਾਂਦਾ ਗਾ। ਨਾ ਮੈਨੂੰ ਐਂ ਦੱਸ, ਜਦੋਂ ਇਹ ਪੜ੍ਹਾਈ ਕਰੀ ਜਾਂਦਾ, ਨੌਕਰੀ ਵੀ ਕਰੀ ਜਾਂਦਾ ਗਾ, ਨਾਲ ਨਾਲ ਪੇਪਰ ਵੀ ਦੇਈ ਜਾਂਦਾ ਸਰਕਾਰੀ ਨੌਕਰੀ ਦੇ, ਕਈ ਵਾਰੀ ਕੋਈ ਕਰਮਾਂ 'ਚ ਲਿਖੀ ਹੁੰਦੀ ਹੈ ਮਿਲੀ ਜਾਊ ਨੌਕਰੀ, ਇਹਦੇ ਕਰਮ ਐਡੇ ਥੋੜੀ ਮਾੜੇ ਹੈਗੇ।
ਉਹ ਕਰਮ ਨਹੀਂ ਮਾੜੇ, ਅੱਜ ਕੱਲ੍ਹ ਨਾ ਨੌਕਰੀਆਂ ਤੇ ਪੈਸੇ ਲੱਗਦੇ ਆ, ਜੇ ਕਿਸੇ ਨੂੰ ਚਾਰ ਰੁਪਈਏ ਦੇ ਤੇ ਤਾਂ ਤਾਂ ਰੱਖ ਲੈਂਦੇ ਆ, ਨਹੀਂ ਕੋਈ ਨਹੀਂ ਪੁੱਛਦਾ ਆਪਣੇ ਵਰਗਾਂ ਨੂੰ, ਭਾਵੇਂ ਕਿੰਨੇ ਹੀ ਪੜਿਆ ਹੋਵੇ ਮੁੰਡਾ।
ਹਰ ਕੋਈ ਨਾ ਇੱਕੋ ਜਿਹਾ ਨਹੀਂ ਹੁੰਦਾ, ਜੇ ਉਹਨਾਂ ਦੇ ਮੁੰਡੇ ਨਾਲ ਐ ਹੋਗੀ, ਕੋਈ ਜ਼ਰੂਰੀ ਥੋੜੀ ਵੀ ਆਪਣੇ ਮੁੰਡੇ ਨਾਲ ਹੀ ਐ ਹੋਊਗੀ।
ਚੱਲ ਚੰਗਾ, ਤੂੰ ਤਾਂ ਆਪਦੀ ਜਿੱਦ ਰੱਖੇਂਗੀ, ਪਰ ਫੇਰ ਵੀ ਨਾ ਉਹਨੂੰ ਕਦੇ ਕਦੇ ਮੇਰੇ ਨਾਲ ਖੇਤ ਤੋਰ ਦਿਆ ਕਰ, ਕਿਤੇ ਨਾ ਕਿਤੇ ਕੰਮ ਕਰਨਾ ਪੈ ਸਕਦਾ।
ਖੇਤ ਕਿਹੜੇ ਵੇਲੇ ਤੋਰਾ, ਵਿਚਾਰਾ ਘਰੋਂ ਨੌ ਵਜੇ ਜਾਂਦਾ ਤਿਆਰ ਹੋ ਕੇ, ਸ਼ਾਮ ਨੂੰ ਪੰਜ ਛੇ ਵਜੇ ਆਉਂਦਾਗਾ, ਥੱਕਿਆ ਆਉਂਦਾ ਉਹ ਵੀ, ਹੁਣ ਕਿਹੜਾ ਵਿਹਲਾ ਹੁੰਦਾਗਾ ਉੱਥੇ।
ਹਾਂ, ਫਿਰ ਇਹਦਾ ਮਤਲਬ ਤੈਨੂੰ ਮੇਰੇ ਤੇ ਤਾਂ ਕੋਈ ਤਰਸ ਨਹੀਂ, ਬਸ ਮੈਂ ਹੀ ਟੱਕਰਾਂ ਮਾਰੀ ਜਾਵਾਂ, ਮੈਂ ਹੀ ਖੇਤ 'ਚ ਫਿਰਦਾ ਰਹਾਂ ਦਿਨ ਰਾਤ।
ਚੱਲ ਮੈਂ ਤਾਂ ਕੁਛ ਨਹੀਂ ਕਹਿੰਦੀ, ਜਦੋਂ ਆ ਗਿਆ ਆਪੇ ਕਰ ਲਈ ਗੱਲ ਉਹਦੇ ਨਾਲ, ਮੇਰੇ ਨਾਲ ਨਾ ਮੱਥਾ ਮਾਰ।
ਹਾਂ ਹਾਂ ਮਾਰ, ਐ ਨਹੀਂ ਕਹਿੰਦੀ ਵੀ ਹਾਂ ਆਪਦੇ ਪਿਓ ਨਾਲ ਹੱਥ ਵਟਾ ਦੇ।
ਉਹ ਯਾਰ ਤੈਨੂੰ ਕਿਹਾ ਤਾਂ ਹੈਗਾ, ਅੱਜ ਨਹੀਂ ਮੈਂ ਆਉਂਦਾ ਹੈਗਾ। ਹੂੰ ਹੂੰ ਉਹ ਥੋੜੀ ਜਿਹੀ ਘਾਟ ਵਾਧ ਹੋ ਗਈ ਸੀ। ਆਹੋ, ਉਹ ਮੋਟਰਸਾਈਕਲ ਠੀਕ ਕਰਵਾਉਣਾ ਯਾਰ। ਆਹੋ, ਚਲ ਤੁਸੀਂ ਆ ਜਾਓ, ਅੱਜ ਨਹੀਂ ਮੈਂ ਆਉਂਦਾ ਹੈਗਾ। ਚੰਗਾ ਚੰਗਾ, ਓਕੇ ਓਕੇ। ਡੈਡੀ ਸਤਿ ਸ਼੍ਰੀ ਅਕਾਲ। ਮੰਮੀ ਨਹੀਂ ਦਿਖਦੀ, ਮੰਮੀ ਕਿੱਥੇ ਨੇ?
ਆ ਜੇਬ 'ਚ ਪਈ ਹੈ, ਕੱਢ ਲਾ।
ਕੀ ਹੋ ਗਿਆ ਡੈਡੀ? ਡੈਡੀ ਸੱਚੇ ਨਾਲੇ ਨਾ ਮੈਂ ਉਹ ਐਂ ਕਹਿੰਦਾ ਸੀਗਾ, ਮੈਨੂੰ ਪੈਸੇ ਚਾਹੀਦੇ ਸੀਗੇ।
ਕੋਈ ਇਹੋ ਜਿਹਾ ਦਿਨ ਹੋਇਆ ਜਿੱਦੇ ਤੈਨੂੰ ਪੈਸੇ ਨਾ ਚਾਹੀਦੇ ਹੋਣ? ਇਹੋ ਜਿਹਾ ਦਿਨ ਲੰਘਿਆ ਕਦੇ?
ਡੈਡੀ ਕਿੱਡੀ ਗੱਲ ਆ, ਤੁਹਾਡੇ ਕੋਲ ਹੀ ਮੰਗੂੰਗਾ ਤੇ ਹੋਰ ਕਿਤੋਂ ਮੰਗੂੰਗਾ?
ਮੰਗੂਗਾ ਤੁਹਾਡੇ ਕੋਲੋਂ ਨਾਲੇ ਹੋਰ। ਜਦੋਂ ਆਪ ਕਾਰ ਮਖਾਰੀਆਂ ਆਪ ਸਾਂਭ ਸਾਂਭ ਲਈਆਂ ਤੁਸੀਂ, ਪਾਠਾਂ ਤੇ ਆਪ ਜਾਣ ਲੱਗੇ, ਭੋਗਾਂ ਤੇ ਆਪ ਜਾਣ ਲੱਗੇ, ਤਾਂ ਅਗਲਾ ਸਾਰਾ ਕੁਝ ਵੀ ਤੁਸੀਂ ਸਾਂਭੋ ਬਈ।
ਡੈਡੀ ਤੁਸੀਂ ਕਿਹੜਾ ਜਾਣਾ ਸੀਗਾ, ਫਿਰ ਅਸੀਂ ਬਾਗੇ ਸੀਗੇ।
ਜਾਣਾ ਕਿਉਂ ਨਹੀਂ ਸੀ? ਤੇਰੇ ਸਾਹਮਣੇ ਤਾਂ ਤਿਆਰ ਹੋਇਆ ਬੈਠਾ ਸੀ, ਉਹ ਤਾਂ ਕਹਿੰਦਾ ਮੈਂ ਜਾਊਂਗਾ।
ਉਹ ਮੈਨੂੰ ਐ ਸੀ ਮੈਂ ਕਿਤੇ ਹੋਰ ਜਾਣਾ ਹੋ ਤੁਸੀਂ, ਮੈਂ ਤਾਂ ਨਹੀਂ ਪੁੱਛਿਆ ਫਿਰ।
ਜਾਣਾ ਹੋ ਹੋਰ
ਦਿਓ ਪੈਸੇ, ਮ, ਮੈਂ ਜਾਣਾਗਾ ਫਿਰ ਛੇਤੀ।
ਮੈਂ ਕਿੱਥੋਂ ਦੇ ਦਿਆਂ ਪੈਸੇ? ਮੈਂ ਬੈਂਕ 'ਚ ਬੈਠਾਂਗਾ?
ਡੈਡੀ ਤੁਹਾਡੇ ਲਈ ਵੀ ਹੁੰਦੇ ਨੇ ਪੈਸੇ।
ਕੱਲ ਦੋ ਹਜ਼ਾਰ ਰੁਪਏ ਲੈ ਕੇ ਗਿਆ, ਹੁਣ ਤੇਰੇ ਪੈਸੇ ਲੱਗ ਵੀ ਗਏ ਐਡੀ ਛੇਤੀ। ਕਰਦਾ ਕੀ ਆ ਤੂੰ ਪੈਸਿਆਂ ਦਾ? ਪੜਦਾ ਮੈਨੂੰ ਨਹੀਂ ਦੀਂਦਾ, ਕੋਈ ਢੰਗ ਦੇ ਕੱਪੜੇ ਬਸ ਲੈ ਲੈਣਾ ਜਿਹੜਾ ਉਹ ਮੇਰੇ ਤੋਂ ਅੱਡ ਪੈਸਿਆਂ ਦੇ ਲੈ ਕੇ ਆਉਣਾ ਤੂੰ ਹੈ। ਤੂੰ ਕਰਦਾ ਕੀ ਹੈ ਸਾਰਾ ਦਿਨ?
ਡੈਡੀ ਤੈਨੂੰ ਪਤਾ ਪੜ੍ਹਾਈ ਦੇ ਵੀ ਖਰਚਾ ਆ ਜਾਂਦਾ, ਉਹ ਨਾ ਨਾਲੇ ਨਾ ਮੈਨੇ ਉਹ ਮੋਟਰਸਾਈਕਲ ਠੀਕ ਕਰਵਾਉਣਾ ਗਾ,
ਮੋਟਰਸਾਈਕਲ ਠੀਕ ਕਰਾਉਣਾ, ਕੀ ਹੋ ਗਿਆ ਮੋਟਰਸਾਈਕਲ ਨੂੰ?
ਉਹ ਖਰਾਬ ਜਿਹਾ ਹੋ ਰਿਹਾ।
ਹੂੰ, ਖਰਾਬ ਹੋ ਰਿਹਾ ਹੈ। ਚੰਗੀ ਤਰ੍ਹਾਂ ਦੱਸ ਦੇ ਕੀ ਹੋ ਰਿਹਾ। ਸਾਰਾ ਮੂਹਰੋਂ ਤੋੜੀ ਫਿਰਦਾਗਾ, ਹੈਂਡਲ ਉਹਦਾ ਵਿੰਗਾ ਕਰੀ ਫਿਰਦਾਗਾ।
ਉਹ ਕਾਂ ਨੂੰ ਕੁੱਤਾ ਮੂਹਰੇ ਆ ਗਿਆ ਸੀਗਾ, ਉਹਦੇ ਕਰਕੇ ਸਾਰਾ ਸਾਰਾ ਇੰਨਾ ਸ਼ੁਕਰ ਮੈਂ ਬਚ ਗਿਆ ਨਾ, ਸੱਟ ਨਹੀਂ ਵੱਜੀ ਜੀ।
ਹੂੰ, ਆ ਤੇਰੇ ਸੱਟ ਕਾਸ ਨੂੰ ਵੱਜਣੀ ਹੈ? ਹੈ ਸੱਚੀ ਗੱਲ ਦੱਸੇਗਾ ਤਾਂ ਫੇਰ ਪੈਸੇ ਮਿਲਣਗੇ। ਕੁੱਤਾ ਮੂਹਰੇ ਐ ਨਹੀਂ ਆਇਆ ਸੀ ਕਾਕਾ ਜੀ, ਜਿਹੜੀ ਗੱਲ ਸੱਚ ਆ ਉਹ ਦੱਸ ਦੇ। ਜਿਹੜੀ ਰਾਤ ਤੂੰ ਲਾਹਣ ਪੀ ਕੇ ਆਇਆ ਸੀ ਨਾ, ਮੈਨੂੰ ਸਾਰਾ ਹੀ ਪਤਾ, ਠੀਕ ਹੈ ਨਾ?
ਲਾਣ ਕਿਹੜੀ ਵੀ ਐ ਮੈਂ
ਪੀ ਆਇਆ ਨਾਲੇ ਹੋਰ ਜਾਣਾ ਭੋਗਾਂ ਤੇ ਤੇ ਬਾਅਦ ਚ ਹੱਥ ਨੇ ਜਾ ਕੇ ਪਾਰਟੀਆਂ ਕਰਨੀਆਂ, ਸ਼ਰਮ ਨਹੀਂ ਆਉਂਦੀ ਇਹਨਾਂ ਨੂੰ।
ਮੈਂ ਕਿਹੜੀ ਪਾਰਟੀ ਕਰ ਲਈ ਹੋਈ ਤੁਸੀਂ ਕਹੀ ਜਾਂਦੇ ਹੋ?
ਮੇਰੀ ਗੱਲ ਸੁਣ, ਮੈਂ ਹੀ ਤੈਨੂੰ ਗੇਟ ਚੋਂ ਫੜ ਕੇ ਅੰਦਰ ਵਾੜਿਆ ਸੀ, ਤੈਨੂੰ ਮੈਂ ਦੱਸਾਂ ਗੱਲ, ਠੀਕ ਹੈ ਨਾ? ਤੇ ਮੂੰਹ ਚੋਂ ਮਣ ਮਣ ਮੁਸ਼ਕ ਮਾਰਦੀ ਸੀ, ਐ ਤਾਂ ਕਦੇ ਮੈਂ ਨਹੀਂ ਪੀਤੀ।
ਚੱਲ ਜੇ ਹੁਣ ਪਤਾ ਲੱਗ ਹੀ ਗਿਆ ਡੈਡੀ, ਚਲੋ ਮਾੜੀ ਮੋਟੀ ਪਾਰਟੀ ਮੁੰਡੇ ਖੁੰਡੇ ਕਰ ਹੀ ਲੈਂਦੇ ਨੇ, ਫਿਰ ਕਿੱਡੀ ਗੱਲ ਆ, ਉਹ ਮੁੰਡੇ ਦਾ ਜਨਮ ਦਿਨ ਸੀ ਨਾ।
ਮਾਂ ਨੇ
ਤੇ
ਅੱਛਾ ਐ ਨਹੀਂ ਕਹਿਣਾ ਵੀ ਡੈਡੀ ਗਲਤੀ ਹੋ ਗਈ, ਸੌਰੀ ਮਾਫ ਕਰ ਦੇ, ਮੁੰਡੇ ਦੀ ਪਾਰਟੀ ਸੀਗੀ ਫਿਰ ਮੈਂ ਅਸੀਂ ਕਰ ਲਿਆ ਜਾਣਾ, ਫਿਰ ਉਹੀ ਤੇਰਾ ਮੋਟਰਸਾਈਕਲ ਠੀਕ ਕਰਾ ਦੇਣ। ਮੋਟਰਸਾਈਕਲ ਕਿਵੇਂ ਖਰਾਬ ਹੋਇਆਗਾ?
ਤੈਨੂੰ ਕਹੀ ਰਿਹਾ ਨਾ ਡੈਡੀ, ਕੁੱਤਾ ਆ ਗਿਆ ਸੀ ਮੂਹਰੇ।
ਕੁੱਤਾ ਨਹੀਂ ਆਇਆ ਨਾ ਮੂਹਰੇ, ਮੈਨੂੰ ਪਤਾ ਸਾਰਾ।
ਉਹ ਸੱਚੀ ਕੁੱਤਾ ਆ ਗਿਆ ਸੀਗਾ।
ਕੁੱਤਾ ਕਿਉਂ ਆਇਆਗਾ? ਤੂੰ ਜਿਹੜੀ ਦਾਰੂ ਪੀ ਕੇ ਆਇਆ ਸੀ ਨਾ, ਉਹਨੇ ਤੇਰਾ ਕੰਮ ਖਰਾਬ ਕੀਤਾ। ਮੋਟਰਸਾਈਕਲ ਲਈ ਆਉਂਦਾ ਹੋਇਆ ਕਿਸੇ ਵੱਜਿਆ ਹੋਏਗਾ ਦਰਖਤ ਦੇ ਵਿੱਚ ਜਾ ਕੇ।
ਨਾ ਨਾ ਸੱਚੀ ਹੋ ਡੈਡੀ, ਸੌ ਲੱਗੇ ਬਸ ਉਹ ਕੁੱਤਾ ਆ ਗਿਆ ਸੀ ਮੂਹਰੇ।
ਆ ਗਿਆ ਸੀ ਕੁੱਤਾ ਮੂਹਰੇ, ਜਿਹੋ ਜੀ ਮਾਂ ਉਹ ਜਿਹਾ ਪੁੱਤ।
ਚਲੋ ਉਹਤੇ ਕੋਈ ਗਲਤੀ ਨਹੀਂ, ਚਲ ਆਹੀ ਉਮਰ ਹੁੰਦੀ ਨਾਲੇ ਡੈਡੀ ਸਾਡੀ ਖਾਣ ਪੀਣ ਦੀ, ਜੇ ਹੁਣ ਨਹੀਂ ਖਾਵਾਂ ਪੀਵਾਂਗੇ ਫਿਰ।
ਮੈਨੂੰ ਨਾ ਸਿਖਾ ਕਾਕਾ, ਮੈਨੂੰ ਨਾ ਸਿਖਾ, ਠੀਕ ਹੈ ਨਾ? ਤੇਰੇ ਵਾਲੀ ਉਮਰ 'ਚ ਲੰਘਿਆ ਹੋਇਆ ਮੈਂ।
ਤੁਹਾਡਾ ਟਾਈਮ ਕੁਝ ਹੋਰ ਸੀ, ਹੁਣ ਸਾਡਾ ਪੜ੍ਹੇ ਲਿਖਿਆ ਦਾ ਗਾ ਡੈਡੀ।
ਆਹ ਸਾਡਾ ਪੜ੍ਹੇ ਲਿਖਿਆਂ ਦਾ ਆ ਗਿਆ, ਤੇਰਾ ਕੁਝ ਹੋਰ ਸੀ।
ਹੁਣ ਪੈਸੇ ਦਊਂਗੇ ਕਿ ਗੱਲ ਹੀ ਸੁਣਾਈ ਜਾਉਂਗੇ?
ਯਾਰ ਪੈਸੇ ਮੈਂ ਕਿੱਥੋਂ ਦੇਵਾਂ? ਕਦੇ ਕਮਾਈ ਕਰਕੇ ਪੰਜ ਸੌ ਰੁਪਏ ਮੇਰੇ ਹੱਥ ਤੇ ਧਰਿਆ ਤੂੰ?
ਉਹ ਡੈਡੀ ਜਦੋਂ ਕਮਾਉਣ ਲੱਗਾ ਤੁਹਾਨੂੰ ਦੇਣੇ ਨੇ ਪੈਸੇ, ਮੈਂ ਕਿਹੜਾ ਕਿਸੇ ਹੋਰ ਨੂੰ ਦੇਣੇ ਨੇ?
ਹੋਰ ਦੇਣੇ ਨਾਲੇ ਹੋਰ
ਲੈ ਦਿਓ ਪੈਸੇ ਤੁਸੀਂ।
ਕੰਮ ਦਾ ਨਾ ਕਾਜ ਦਾ ਦੁਸ਼ਮਣ ਆਇਆ ਦਾ। ਫੜਾ
ਆਹ ਕੀ, ਮੈਂ ਕੋਈ ਚੀਜ਼ ਨਹੀਂ ਖਰੀਦਣੀ ਗੀ, ਦੋ ਹਜ਼ਾਰ ਰੁਪਇਆ ਮੰਗਿਆ ਇਹਨਾਂ
ਦੋ ਹਜ਼ਾਰ ਰੁਪਏ ਹੈ ਨਹੀਂ, ਪੰਜ ਸੌ ਹੀ ਹੈ ਮੇਰੇ ਕੋਲ ਤਾਂ, ਲੈ ਜਾ, ਲੈ ਕੇ ਆਣਾ ਤਾਂ ਲੈ ਜਾ।
ਨਹੀਂ। ਪੰਜ ਸੌ ਨਾਲ ਕੀ ਹੋਊਗਾ? ਤੁਸੀਂ ਵੀ ਕਮਾਲ ਕਰੀ ਜਾਂਦੇ ਹੋ।
ਉਹ ਕਾਕਾ ਜੀ ਪੰਜ ਸੌ ਨਾਲ ਕੀ ਨਹੀਂ ਹੁੰਦਾ, ਅੱਧਾ ਬਾਜ਼ਾਰ ਖਰੀਦ ਲਿਆਉਂਦਾ ਹੁੰਦਾ ਸੀ ਮੈਂ ਜਦੋਂ ਤੇਰੇ ਵਰਗਾ ਹੁੰਦਾ ਸੀ ਪੰਜ ਸੌ ਚ।
ਡੈਡੀ ਜੀ ਉਹ ਉੱਨੀ ਸੌ ਚੁਰਾਸੀ ਦੀਆਂ ਗੱਲਾਂ ਸੀ, ਹੁਣ ਪਤਾ ਕੀ ਚੱਲਦਾ ਗਾ?
ਹਾਂ
ਦੋ ਹਜ਼ਾਰ ਪੱਚੀ ਚੱਲਦਾ
ਪੱਚੀ ਚੱਲਦਾ ਨਾਲੇ ਹੋਰ ਹੈ ਨਹੀਂ ਗਾ ਮੇਰੇ ਕੋਲ, ਲੈ ਫੜਾ ਇਹ ਬਹੁਤ।
ਆਹ ਦੋ ਪੰਦਰਾਂ ਸੌ ਹੋਰ ਦੇ ਦਿਓ।
ਜਾ ਵਗ ਜਾ ਜਿੱਥੋਂ ਤੇਰੇ ਤੇਰੀ ਮਾਂ ਤੋਂ ਲੈ ਲੈ ਪੈਸੇ।
ਤੁਸੀਂ ਮਾਂ ਤੋਂ ਲੈਣੇ ਹੁੰਦੇ ਫਿਰ ਤੁਹਾਡੇ ਕੋਲ ਕਿਉਂ ਆਉਂਦਾ? ਡੈਡੀ ਦੇ, ਮੈਨੂੰ ਪਤਾ ਤੁਹਾਡੇ ਲਈ ਹੈਗੇ ਨੇ।
ਮੇਰੀ ਗੱਲ ਸੁਣ ਲਾ, ਆਹੀ ਹੈ ਮੇਰੇ ਕੋਲ ਪੰਜ ਸੌ ਰੁਪਏ, ਲੈ ਕੇ ਆਣਾ ਤਾਂ ਲੈ ਜਾ, ਨਹੀਂ ਤਾਂ ਹਿਸਾਬ ਲਾ ਲਾ ਆਪਦੇ ਹਿਸਾਬ ਜਿਵੇਂ ਦੇ- ਅਮ, ਠੀਕ ਲੱਗਦਾ ਉਵੇਂ ਕਰ ਲਾ।
ਨੀਟੂ ਕੋਲੇ ਵਗ ਜੀ, ਕਿਰਾਏ ਉਹਨੂੰ ਆਧਾਰ
ਮੈਂ ਥੋੜਾ ਤੇਲ ਵੀ ਪਵਾਉਣਾ ਸੀ ਨਾ।
ਤੇਲ ਇਹਨਾਂ ਦੇ ਵਿੱਚੋਂ ਪੈ ਜਾਊਗਾ, ਪੈਸੇ ਤੇ ਜਿਹੜਾ ਠੀਕ ਕਰਾਉਣਾ ਆਧਾਰ ਪੈ ਜਾਊਗਾ।
ਉਹ ਇਹਦਾ ਸਮਾਨ ਹੀ ਆਊਗਾ ਥੋੜਾ ਬਹੁਤਾ, ਸਮਾਨ ਵੀ ਲੈਣਾ ਜੇ ਹੈਗਾ ਦੇ ਦਿਓ।
ਮੇਰੇ ਕੋਲੇ ਹੈ ਨਹੀਂ ਕਾਕਾ, ਬਸ ਤੂੰ ਆ ਪੰਜ ਸੌ ਰੁਪਏ ਲੈ ਜਾ, ਠੀਕ ਹੈ ਨਾ? ਨਾਲੇ ਮੇਰੇ ਤੈਨੂੰ ਗੱਲ ਦੱਸਦਾ, ਆ ਪੈਸੇ ਤੇਰੇ ਆਖਰੀ ਹੈ, ਇਸ ਤੋਂ ਬਾਅਦ ਤੈਨੂੰ ਸਿਰਫ ਤੇਲ ਵਾਸਤੇ, ਤੇਲ ਵੀ ਮੈਂ ਪਵਾ ਕੇ ਲੈ ਕੇ ਆਇਆ ਕਰੂੰ। ਹਾਂ, ਯਕੀਨ ਦੀ ਗੱਲ ਨਹੀਂ ਹੈਗੀ, ਪਰ ਜਿਹੜਾ ਤੁਸੀਂ ਕੁਛ ਕਰਦੇ ਹੋ ਨਾ ਰਾਤ ਨੂੰ, ਮੈਨੂੰ ਸਭ ਪਤਾ ਜਿਹੜਾ ਤੂੰ ਤੂੰ ਮੂਤ ਲੱਖ ਕੇ ਆਉਣਾਗਾ।
ਅੱਛਾ, ਹੁਣ ਮੇਰੇ ਤੇ ਯਕੀਨ ਨਹੀਂ ਹੈਗਾ ਜਮੀ ਡੈਡੀ। ਚੱਲ ਡੈਡੀ ਕੋਈ ਨਾ, ਗਲਤੀ ਮੰਨਦਾ ਹੋਣਾ, ਗਲਤੀ ਮੰਨੀ ਦਾ ਜਾਂਦਾ ਹੁਣ।
ਗਲਤੀ ਮੰਨੀ ਇਹਨਾਂ ਨਾਲੇ ਹੋਰ। ਉਹ ਕੁੜੀ ਵੀ ਤਾਂ ਤੇਰੀ ਭੈਣ ਹੀ ਹੈ, ਸਾਰਾ ਦਿਨ ਘਰ ਦਾ ਕੰਮ ਕਰਦੀ ਹੈ, ਨਾਲੇ ਪੜ੍ਹਦੀ ਹੈ। ਰੁਪਈਆ ਨਹੀਂ ਕਦੇ ਮੈਥੋਂ ਮੰਗਿਆ, ਕਦੇ ਆਪਦੇ ਦਾਜ ਵਾਸਤੇ ਚਾਦਰਾਂ ਖਰੀਦਣ ਵਾਸਤੇ ਨਹੀਂ ਮੇਰੇ ਤੋਂ ਰੁਪਈਆ ਮੰਗਿਆ ਉਹਨੇ। ਲੈ ਉਹਨੇ ਕੀ ਕਰਨਾ, ਜਾਂਦੀ ਹੈ ਬਾਹਰ ਨਾਲੇ ਹੋਰ।
ਉਹਨੇ ਕੀ ਕਰਨਾ, ਉਹਨੂੰ ਕੋਈ ਲੋੜ ਪੈਂਦੀ ਆ, ਉਹ ਕਿਹੜਾ ਬਾਹਰ ਅੰਦਰ ਜਾਂਦੀ ਹੈ, ਘਰ ਹੀ ਬੈਠਣਾ ਉਹ ਤਾਂ। ਹੁਣ ਅਸੀਂ ਮੁੰਡੇ ਖੁੰਡੇ 'ਚ ਫਿਰਦੇ ਨੇ ਨਾ, ਅੱਜ ਉਹਨੇ ਖਵਾਤਾ, ਕੱਲ ਨੂੰ ਸਾਨੂੰ ਖਵਾਉਣਾ ਪੈਂਦਾ, ਇਹਦਾ ਇੱਕ ਦੂਜੇ ਦੀ ਵਾਰੀ ਹੁੰਦੀ ਆ।
ਹੂੰ, ਇਹੋ ਜਿਹੀਆਂ ਵਾਰੀਆਂ ਥੋੜਾ ਟਾਈਮ ਹੀ ਆਉਂਦੀਆਂ ਕਾਕਾ ਜੀ, ਮੁੜ ਕੇ ਬਾਅਦ ਚ ਦੇਖਣ ਵਾਲਾ ਹੁੰਦਾ। ਤੇਰੇ ਵਰਗੇ ਜਦੋਂ ਲੁੱਟੇ ਪੱਟੇ ਜਾਂਦੇ ਨਾ, ਉਦੋਂ ਦੋਸਤੀ ਕਰਕੇ ਆਉਂਦੇ ਆ ਕਾਹਨ ਤੁਹਾਡੇ ਵਰਗਿਆਂ ਦਾ।
ਓਏ ਕੋਈ ਇਹੋ ਜਿਹਾ ਨਹੀਂ ਆ ਸਾਡੇ 'ਚ, ਠੀਕ ਹੈ ਨਾ ਡੈਡੀ?
ਹੂੰ,
ਖਾਂਦੇ ਪੀਂਦੇ 'ਚ ਜ਼ਰੂਰ ਆ ਅਸੀਂ।
ਜਿਹੜੀਆਂ ਯਾਰੀਆਂ ਦੋਸਤੀਆਂ ਨੇ ਨਾ, ਉਹ ਸਕੂਲਾਂ ਕਾਲਜਾਂ ਤੱਕ ਹੀ ਠੀਕ ਲੱਗਦੀਆਂ ਨੇ। ਜਦੋਂ ਜ਼ਿੰਦਗੀ 'ਚ ਬੰਦਾ ਵਿਚਰਦਾ ਨਾ, ਫੇਰ ਪਤਾ ਲੱਗਦਾ ਕਿੱਥੇ ਯਾਰ ਦੋਸਤ ਖੜਦਾ। ਆ ਰੋਜ਼ ਅਖਬਾਰ ਭਰੇ ਪਏ ਹੁੰਦੇ ਆ, ਲੈ ਆਹ ਵੀ ਯਾਰ ਦੋਸਤਾਂ ਨੇ ਕਰਤਾ, ਕਤਲ ਕਰਤਾ, ਫਲਾਨਾ ਕਰਤਾ।
ਉਹ ਡੈਡੀ ਹੁਣ ਤੁਹਾਡਾ ਤਾਂ ਕੋਈ ਜ਼ਬਾਨੀ ਪੈਰ 'ਚ ਦੋਸਤ ਕੋਈ ਬਣਿਆ ਨਹੀਂ, ਉਹ ਤਾਂ ਸਾਨੂੰ ਪਤਾ ਹੀ ਲੱਗਦਾ।
ਬਣਿਆ ਨਹੀਂ। ਅੱਛਾ, ਮੇਰਾ ਕੋਈ ਬਣਿਆ ਨਹੀਂ ਆ, ਸਾਰਾ ਪਿੰਡ ਮੇਰਾ ਦੋਸਤ ਨਹੀਂ?
ਹਾਂ, ਦੋਸਤ ਆ।
ਹਾਂ, ਉਹ ਮੈਂ ਤਾਂ ਸਾਰਿਆਂ ਦੇ ਆਉਣਾ ਜਾਣਾ ਕਾਕਾ ਜੀ, ਪਰ ਮੈਨੂੰ ਐਂ ਲੱਗਦਾ ਆਉਣ ਵਾਲੇ ਟਾਈਮ ਵਿੱਚ ਤੂੰ ਨਹੀਂ ਕਿਸੇ ਨਾਲ ਵਰਤਣਾ ਤੇ ਨਾ ਤੇਰੇ ਕਿਸੇ ਨੇ ਆਉਣਾ ਜਾਣਾ। ਲੱਗੀ ਸਮਝ?
ਮੈਨੂੰ ਸਾਰਾ ਪਤਾ ਡੈਡੀ ਜੀ, ਮੈਨੂੰ ਜ਼ਿਆਦਾ ਨਾ ਸਮਝਾਓ, ਠੀਕ ਹੈ ਨਾ? ਜਾਣ ਦਿਓ ਡੈਡੀ ਮੈਨੂੰ, ਸਵੇਰੇ ਸਵੇਰੇ ਰਾਮ ਕਹਾਣੀ ਛੇੜ ਕੇ ਬਹਿ ਜਾਂਦਾ, ਨਾਲੇ ਰਹਿਣਾ ਕਿੱਥੇ ਐਵੇਂ ਪਿੰਡ
ਕੀ ਕਿਹਾ? ਕੀ ਆਖਿਆ?
ਕੁਛ ਨੀ। ਮੈਂ ਪਿੰਡ ਦੇ ਵਿੱਚ ਕਿਹਨੇ ਰਹਿਣਾ ਡੈਡੀ ਇੱਥੇ?
ਤੇ ਹੋਰ ਆ ਕਿਹਦੇ ਵਾਸਤੇ ਪਾਇਆ ਐਡਾ ਵੱਡਾ ਮਹਿਲ?
ਉਹ ਪਿੰਡ ਦੇ ਵਿੱਚ ਹੁਣ ਤੁਸੀਂ ਆਪ ਹੀ ਸਿਆਣੇ ਹੋ ਡੈਡੀ।
ਇੱਥੇ ਆ, ਮੇਰੀ ਗੱਲ ਸੁਣ, ਨਾਲੇ ਮੈਂ ਦੱਸਾਂਗਾ। ਬਾਹਲਾ ਸਿਆਣਾ ਬਣਦਾ। ਇੱਥੇ ਬੈਠ, ਬੈਠ ਤੇ ਮੇਰੀ ਗੱਲ ਸੁਣ।
ਉਹ ਹੁਣ ਕੀ ਹੋ ਗਿਆ?
ਸਰਪੰਚ ਆਇਆ ਸੀ ਘਰੇ ਕਾਕਾ ਜੀ, ਆ ਜਿਹੜੀਆਂ ਤੂੰ ਕਰਤੂਤਾ ਕਰਦਾ ਫਿਰਦਾ ਨਾ, ਸਾਰਾ ਹੀ ਪਤਾ ਸਭ ਨੂੰ।
ਸਰਪੰਚ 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 ਕੀ ਕਹਿੰਦਾ ਸੀ?
ਹਾਂ, ਅਗਲੇ ਦਾਅਵਾ ਕਰਨ ਲੱਗੇ ਸੀ ਜਿਹੜਾ ਜਾ ਕੇ ਤੂੰ ਮੰਨੇ ਨੂੰ ਕੁੱਟ ਕੇ ਆਇਆ। ਨਾਲੇ ਹੋਰ ਤੈਨੂੰ ਕੀ ਲੋੜ ਪਈ ਸੀ ਉਹਦਾ ਇੰਨਾ ਇੰਨਾ ਕੁੱਟ ਫੇਰਾ ਕਰਨ ਦੀ ਉਹਦੇ ਨਾਲ, ਜਵਾਕ ਨਾਲ?
ਡੈਡੀ ਤੁਹਾਨੂੰ ਕਿੰਨੇ ਵਾਰ ਤਾਂ ਦੱਸਿਆ ਸੀ, ਆਪ ਵੀ ਤਾਂ ਮੂਹਰੋਂ ਮੂਹਰੋਂ ਬੋਲਦਾ ਸੀ ਉਹ।
ਯਾਰ ਮੂਹਰੋਂ ਬੋਲਦਾ, ਤੂੰ ਤਾਂ ਸਿਆਣਾ ਬਿਆਣਾ ਹੈ। ਕਿੱਥੇ ਕਿੱਥੇ ਮੈਂ ਤੇਰਾ ਅੱਗਾ ਬੋਚੂੰਗਾ, ਤੁਸੀਂ ਐਂ ਤਾਂ ਦੇਖਿਆ ਕਰੋ। ਦੋਹੇ ਮਾਂ ਪੁੱਤ ਤੁਸੀਂ ਸਾਰਾ ਦਿਨ ਮੈਨੂੰ ਝੁਕਾਉਣ ਨੂੰ ਲੱਗੇ ਰਹਿੰਦੇ ਹੋ।
ਡੈਡੀ ਤੁਸੀਂ ਤੁਸੀਂ ਉਹਨਾਂ ਨੂੰ ਕਿਉਂ ਨਹੀਂ ਕਹਿੰਦੇ ਕਿ
ਅੱਕ ਮੇਰੀ ਗੱਲ ਸੁਣ, ਆਪਾਂ ਆਪਦਿਆਂ ਨੂੰ ਕਹਿ ਸਕਦੇ ਹੁੰਨੇ ਆ, ਉਹ ਤਾਂ ਹੁਣ ਉਹੀ ਗੱਲ, ਹੁਣ ਜਦੋਂ ਦੂਜੇ ਪਾਸੇ ਜਾ ਕੇ ਬੈਠ ਕੇ ਆਪਣੇ ਤੇ ਬਗਾਨੀ ਹੋ ਗਏ।
ਨਹੀਂ ਹੋ ਗਏ? ਗੱਲਾਂ ਵੀ ਤਾਂ ਦੇਖ ਲਓ ਕੀ ਕਰਦਾ ਉਹ, ਹੈ।
ਜਿਹੜੀਆਂ ਵੀ ਗੱਲਾਂ ਕਰਦਾ ਉਹ ਕਾਕਾ, ਜੋ ਕੁਛ ਮਰਜ਼ੀ ਬੋਲੀ ਜਾਂਦਾ, ਜੋ ਕੁਛ ਮਰਜ਼ੀ ਆਖੀ ਜਾਂਦਾ, ਤੂੰ ਮੇਰੀ ਗੱਲ ਸੁਣ ਲੈ ਕੰਨ ਖੋਲ ਕੇ, ਮੈਂ ਤੈਨੂੰ ਦੱਸਾਂ, ਅੱਜ ਤੋਂ ਬਾਅਦ ਤੂੰ ਮੁੰਡੇ ਨੂੰ ਕੁਛ ਨਹੀਂ ਕਹਿਣਾ।
ਛੋਟਾ ਜਿਹਾ ਦੇਖਣ ਨੂੰ ਲੱਗਦਾ ਛੋਟਾ ਜਿਹਾ, ਬੋਲਦਾ ਇੰਨਾ ਗਾ।
ਕੇਰਾਂ ਤਾਂ ਮੈਂ ਉਹਨਾਂ ਨੂੰ ਰੋਕਤਾ, ਸਰਪੰਚ ਆਊਗਾ, ਸਰਪੰਚ ਦੇ ਨਾਲ ਬੈਠ ਕੇ ਗੱਲਬਾਤ ਕਰਨੀ ਆ, ਠੀਕ ਹੈ ਨਾ?
ਕਰ ਲਾਂ, ਕੋਈ ਗੱਲ ਨਹੀਂ। ਜੇ ਉਲਟਾ ਸਿੱਧਾ ਬੋਲੂ ਫਿਰ ਮੈਂ ਤਾਂ ਸਿੱਧੀ ਜੀ ਗੱਲ ਆ।
ਕੋਈ ਕੋਈ ਉਲਟਾ ਸਿੱਧਾ ਨਹੀਂ ਬੋਲਦਾ। ਤੂੰ ਵੀ ਮਾੜੀ ਜਿਹੀ ਆਪਦੀ ਜ਼ਬਾਨ ਨੂੰ ਜਿੰਦਾ ਲਾ ਕੇ ਰੱਖੀ, ਮੈਂ ਤੈਨੂੰ ਦੱਸਾਂ ਗੱਲ।
ਹਾਂ, ਮੈਂ ਤਾਂ ਮੇਰੀ ਤਾਂ ਜ਼ਬਾਨ ਬੰਦ ਆ, ਉਹਨੂੰ ਕਹਿ ਕਹਿ ਦਿਓ, ਠੀਕ ਹੈ ਨਾ?
ਹਾਂ,
ਜੇ ਬੋਲੂਗਾ ਫਿਰ ਸਿੱਧੀ ਜੀ ਗੱਲ ਆ, ਫਿਰ ਆਪਾਂ ਤੋਂ ਨਹੀਂ ਰਿਹਾ ਜਾਂਦਾ ਗਾ।
ਰਿਹਾ ਨਹੀਂ ਆਉਂਦਾ,
ਹਾਂ, ਮੈਂ ਲਿਖਾ ਕੇ ਆਊਂਗਾ ਨਾਲੇ ਸਾਰੇ ਪੈਸੇ।
ਲਿਖਾਇਆ ਹੀ ਹੋਰ ਹੋਰ ਤੂੰ ਆਪਦੇ ਕੋਲੋਂ ਦੇ ਕੇ ਆਏਗਾ। ਛੱਡ ਪਰਾਂ, ਹੁਣ ਕੀ ਪੜਨਾ, ਸਾਰਾ ਮੂਡ ਖਰਾਬ ਕਰਕੇ ਰੱਖ।
ਭਾਵਾ ਨੇ ਬਣ ਗਈ ਰੋਟੀ?
ਬਸ ਸਬਜ਼ੀ ਬਣੀ ਜਾਂਦੀ ਹੈਗੀ।
ਠੀਕ ਹੈ, ਚਲ ਐ ਕਰ ਮਾੜਾ ਜਲਦੀ ਰੋਟੀ ਬਣਾ, ਫਿਰ ਮੈਂ ਪਸ਼ੂ ਨੂੰ ਕੱਖ ਕੰਡਾ ਦਾ ਪਾਤਾ ਤੇ ਖੇਤ ਨੂੰ ਜਾਣਾ।
ਵਗ ਜਾ ਵਗ ਜਾ ਬਾਪੂ ਖੇਤ।
ਉਹ ਤੂੰ ਆ ਗਿਆ ਓਏ?
ਆ ਗਿਆ ਡੈਡੀ।
ਗੱਲ ਸੁਣ ਮੇਰੀ, ਚੱਲ ਮੈਂ ਖੇਤ ਤਾਂ ਹੁਣ ਬਾਅਦ ਚ ਹੀ ਜਾਊਂ। ਮੈਂ ਤੈਨੂੰ ਐ ਕਹਿਣਾ, ਜਾਂ ਨੌਕਰੀਆਂ ਨੌਕਰੀਆਂ 'ਚ ਕੁਛ ਨਹੀਂ ਧਰਿਆ, ਕੀ ਬਣਦਾ ਵੀਹ ਪੱਚੀ ਹਜ਼ਾਰ ਰੁਪਏ ਨਾ। ਆਪਾਂ ਖੇਤੀ ਕਰੀਏ, ਪੰਜ ਕਿੱਲੇ ਆਪਣੇ ਨੇ ਤੇ ਪੰਜ ਕਿੱਲੇ ਠੇਕੇ ਤੇ ਲੈ ਕੇ ਆਪਾਂ ਦੁੱਗਣੀ ਕਮਾਈ ਕਰ ਸਕਦੇ ਆ ਪੁੱਤ, ਦੋਨੇ ਪਿਓ ਪੁੱਤ।
ਉਹ ਬਾਪੂ, ਮੈਂ ਤੈਨੂੰ ਕਦੋਂ ਦਾ ਕਿਹਾਗਾ ਵੀ ਮੈਂ ਨਹੀਂ ਕਰਨੀ ਖੇਤੀ, ਨਹੀਂ ਕਰਨੀ, ਤੂੰ ਕਿਹੜਾ ਮੇਰੀ ਗੱਲ ਸੁਣਦਾਗਾ? ਮੈਂ ਮੇਰਾ ਜੌਬ 'ਚ ਇੰਟਰਸਟ ਆ, ਮੈਂ ਜੌਬ ਕਰੀ ਜਾਂਦਾ, ਵੀਹ ਪੱਚੀ ਹਜ਼ਾਰ ਹੀ ਬਹੁਤ ਆ ਮੇਰੇ ਵਾਸਤੇ ਤਾਂ।
ਉਹ ਵੀਹ ਪੱਚੀ ਹਜ਼ਾਰ ਨਾਲ ਕੀ ਬਣਦਾ?
ਓਹੋ, ਤੁਸੀਂ ਤਾਂ ਹੁਣ ਸਾਰੀ ਲੱਗ ਗਏ, ਜਵਾਕ ਨੂੰ ਕੋਈ ਚਾਹ ਪਾਣੀ ਦਾ ਪੀ ਲੈਣ ਦਿਓ, ਕੋਈ ਰੋਟੀ ਖਾ ਲੈਣ ਦਿਓ।
ਹਾਂ, ਇਹਦੀ ਚਾਹ ਪਾਣੀ ਦਾ ਤਾਂ ਫਿਕਰ ਹੈ, ਉਹ ਮੇਰਾ ਵੀ ਫਿਕਰ ਕਰ ਲੋ। ਹੁਣ ਮੈਂ ਕਿੰਨਾ ਕੁ ਚਿਰ ਖੇਤਾਂ 'ਚ ਧੱਕੇ ਖਾਵਾਂਗਾ?
ਉਹ ਕਹੀ ਤਾਂ ਐ ਨਾ ਬਾਪੂ, ਠੇਕੇ ਤੇ ਦੇ ਦੇ ਜ਼ਮੀਨ, ਤੂੰ ਕਾਹਨੂੰ ਉਸੇ ਮਿੱਟੀ ਨਾਲ ਮਿੱਟੀ ਹੁੰਨਾਗਾ? ਬਹੁਤ ਹੈ ਬਸ ਜਿੰਨੀ ਹੈਗੀ ਆ, ਆ ਜਾਊ ਠੇਕਾ।
ਕਿਉਂ ਦੇਤਾ ਸੁੱਖ ਮੈਨੂੰ, ਮੈਂ ਮਿੱਟੀ ਨਾਲ ਮਿੱਟੀ ਹੋ ਕੇ ਫੇਰ ਹੀ ਪੰਜ ਕਿੱਲੇ ਪੈਦਾ ਕੀਤੇ ਨੇ। ਉਹ ਜੇ ਮਾੜਾ ਮੋਟਾ ਤੂੰ ਹੱਥ ਵਟਾਵੇਂ ਤਾਂ ਆਪਾਂ ਸੌਖੇ ਹੋ ਜਾਈਏ।
ਉਹ ਬੇਬੇ, ਸਮਝਾ ਨਾ ਬਾਪੂ ਨੂੰ, ਇਹ ਉਹੀ ਪੁਰਾਣੀ ਸੋਚ ਤੇ ਬੈਠਾ ਹਜੇ। ਕੌਣ ਕਰਦਾ ਖੇਤੀ ਹੁਣ?
ਮੇਰੀ ਗੱਲ ਸੁਣ
ਕੋਈ ਨਹੀਂ ਕਰਦਾ ਖੇਤੀ ਖੂਤੀ।
ਲਾਡੀ, ਮੈਨੂੰ ਤਾਂ ਨਾ ਸਵੇਰ ਦੀ ਮੈਂ ਤਾਂ ਮੱਥਾ ਮਾਰੀ ਜਾਂਦੀ ਇਹਨਾਂ ਗੱਲਾਂ ਤੇ ਵੀ ਤੂੰ ਨਾ ਇਹ ਗੱਲਾਂ ਕਰ, ਨਾ ਗੱਲਾਂ ਕਰ। ਜਵਾਕ ਲੱਗਿਆ ਨੌਕਰੀ ਨੂੰ ਲੱਗਿਆ ਰਹਿਣ ਦੇ।
ਉਹ ਨੌਕਰੀ ਮੈਂ ਕਹਿੰਦਾ ਕਿਹੜੇ ਪੰਜਾਹ ਹਜ਼ਾਰ ਰੁਪਏ ਦਿੰਦੇ ਐ, ਆ ਪੱਚੀ ਹਜ਼ਾਰ ਰੁਪਏ, ਉਹ ਨਾ ਨੂਣ ਆਉਂਦਾ ਨਾ ਤੇਲ ਆਉਂਦਾ।
ਉਹ ਬਾਪੂ, ਸਾਰਾ ਕੁਝ ਆਊਗਾ, ਤੂੰ ਧਿਆਨ ਰੱਖ। ਮੇਰੀ ਗੱਲ ਸੁਣਾ, ਇਹ ਤਾਂ ਹੁਣੇ ਹੁਣੇ ਲੱਗਿਆ ਹੀ ਆ ਨੌਕਰੀ ਤੇ, ਠੀਕ ਹੈ? ਹੌਲੀ ਹੌਲੀ ਇਹ ਬਾਅਦ ਚ ਇਨਸੈਂਟਿਵ ਹੁੰਦਾ ਇਹਦਾ, ਆਪਦੇ ਆਪ ਤਨਖਾਹ ਵਧੀਆ ਜਾਂਦੀ ਹੁੰਦੀ ਹੈ।
ਉਹ ਪੁੱਤਰਾ, ਤੁਸੀਂ ਮਾਂ ਪੁੱਤ ਨਾ ਮੈਨੂੰ ਗੱਲਾਂ 'ਚ ਤਾਂ ਆਉਣ ਨਹੀਂ ਦਿੰਦੇ, ਕਿਉਂ ਤੁਹਾਡਾ ਦਿਮਾਗ ਜ਼ਿਆਦਾ ਤੇਜ਼ ਹੈ, ਮੈਂ ਖੇਤੀਬਾੜੀ ਵਾਲਾ, ਮੇਰਾ ਦਿਮਾਗ ਕੰਮ ਨਹੀਂ ਕਰਦਾ।
ਲੈ, ਗੱਲਾਂ ਚ ਆਉਣ ਵਾਲੀ ਕਿਹੜੀ ਗੱਲ ਹੈਗੀ? ਜੇ ਵੀਹ ਪੱਚੀ ਹਜ਼ਾਰ ਰੁਪਇਆ ਆਉਂਦਾ ਕੋਈ ਮਾੜਾ ਹੈਗਾ ਇਹ? ਨਾ ਲੋਕ ਤਾਂ ਇੰਨੇ ਨੂੰ ਵੀ ਤਰਸਦੇ ਫਿਰਦੇ ਨੇ।
ਹੂੰ
ਨਾਲੇ ਬਾਪੂ, ਤੇਰੀ ਤਾਂ ਉਹੀ ਪੁਰਾਣੀ ਸੋਚ ਆ। ਮੇਰੀ ਮੇਰੀ ਸੋਚ ਪਤਾ ਕਿੱਥੇ ਤੱਕ ਜਾਂਦੀ ਆ?
ਹਾਂ।
ਆਹ ਜਿਹੜੇ ਬਿੱਟ ਬੁੱਟ ਕੋਇਨ ਜੇ ਚੱਲਦੇ ਆ, ਠੀਕ ਆ, ਵੀ ਇਹ ਸ਼ੇਅਰ ਮਾਰਕੀਟ ਦੇ ਵਿੱਚ ਕਿਵੇਂ ਇਨਵੈਸਟ ਕਰਾਂ, ਕਿਵੇਂ ਸ਼ੇਅਰ ਮਾਰਕੀਟ ਮਾਰਕੀਟ ਦੇ ਵਿੱਚ ਪੱਚੀ ਹਜ਼ਾਰ ਤੋਂ ਸੱਤਰ ਹਜ਼ਾਰ ਲੱਖ ਰੁਪਇਆ ਬਣਾਵਾਂ, ਇਹੋ ਜਿਹੀ ਗੱਲਬਾਤ ਚੱਲਦੀ ਆ ਸਾਡੇ ਉੱਥੇ ਕੰਮ ਤੇ।
ਆ
ਆਏ ਨਹੀਂ ਅਸੀਂ ਬੈਠ- ਵਿਹਲੇ ਬੈਠੇ ਉੱਥੇ।
ਉਹ ਪੁੱਤਰਾ,
ਤੈਨੂੰ ਦੱਸਤਾ, ਦਿਨਾਂ ਦੇ ਵਿੱਚ ਤੈਨੂੰ ਮੈਂ ਇੱਥੇ ਲੱਖਪਤੀ ਕਰੋੜਪਤੀ ਬਣਾ ਕੇ ਦਿਖਾਊਂਗਾ।
ਅੱਛਾ, ਜਿਹੜੇ ਹਿਸਾਬ ਨਾਲ ਤੂੰ ਕਹਿਣਾ ਮੈਨੂੰ ਤਾਂ ਨਹੀਂ ਲੱਗਦਾ ਪੁੱਤ, ਇਹ ਤਾਂ ਮੈਨੂੰ ਤਾਂ ਲੱਗਦਾ ਫੋਕੇ ਹੀ ਸੁਪਨੇ ਨੇ ਤੇਰੇ।
ਹਾਂ, ਸੁਪਨੇ ਕਾਹਨੂੰ ਆ?
ਤੂੰ ਤਾਂ ਨਾ ਹਰੇਕ ਗੱਲ 'ਚ ਨੰਨਾ ਪਾਉਣਾਗਾ, ਹਰੇਕ ਗੱਲ 'ਚ ਹੈ।
ਹੂੰ
ਪਹਿਲਾਂ ਤੈਨੂੰ ਪੜ੍ਹਾਈ ਨਹੀਂ ਪੂਰੀ ਕਰਨ ਦਿੰਦਾ ਸੀ, ਹੁਣ ਇਹ ਨੌਕਰੀ ਤੇ ਲੱਗ ਗਿਆ ਤੇ ਨੌਕਰੀ ਨਹੀਂ ਇਹਨੂੰ ਕਰਨ ਦਿੰਦਾਗਾ। ਵੀ ਖੇਤੀ ਚੋਂ ਕੱਢੇਗਾ ਕੀ, ਮੈਨੂੰ ਇਹ ਤਾਂ ਦੱਸ ਦੇ।
ਤੂੰ ਐਂ ਕਰ ਬਾਪੂ, ਤੂੰ ਮੈਨੂੰ ਦੇ ਛੇ ਮਹੀਨੇ ਸਿਰਫ, ਠੀਕ ਹੈ?
ਹਾਂ,
ਛੇ ਮਹੀਨੇ ਮੈਂ ਕੰਮ ਕਰੂੰਗਾ, ਮੈਨੂੰ ਮੈਥੋਂ ਰੁਪਈਆ ਨਾ ਮੰਗਿਓ। ਤੂੰ ਖੇਤੀ ਤੇ ਆਪਦਾ ਘਰ ਚਲਾ, ਠੀਕ ਹੈ? ਇੱਕ ਵਾਰੀ ਮੈਨੂੰ ਛੇ ਮਹੀਨੇ ਦੇ ਦੇ ਬਸ।
ਅੱਛਾ,
ਛੇ ਮਹੀਨੇ ਦੇ ਵਿੱਚ ਮੇਰਾ ਨਾ ਕੁਛ ਬਣਿਆ ਤਾਂ ਮੈਂ ਤੇਰੇ ਨਾਲ ਖੇਤੀ ਕਰਾਉਂਗਾ, ਨਹੀਂ ਫਿਰ ਮੈਨੂੰ ਆਪਦਾ ਟਾਈਮ ਆਪਦੇ ਆਪ ਮੈਨੂੰ ਸੋਚ ਲੈਣ ਦੇ। ਪਤਾ ਹੀ ਕਰਨਾ, ਛੇ ਮਹੀਨਿਆਂ ਦੇ ਵਿੱਚ ਪੱਚੀ ਹਜ਼ਾਰ ਰੁਪਇਆ ਆਊਗਾ, ਪੱਚੀ ਹਜ਼ਾਰ ਦੇ ਮੈਂ ਲਊਂਗਾ ਸ਼ੇਅਰ, ਠੀਕ ਹੈ?
ਹੂੰ,
ਸ਼ੇਅਰ ਲੈ ਕੇ ਮਾਰਕੀਟ ਦੇ ਵਿੱਚ ਲਾ ਲੂੰਗਾ, ਠੀਕ ਹੈ? ਛੇ ਮਹੀਨਿਆਂ ਦੇ ਵਿੱਚ ਜਿੰਨੇ ਇੰਨੇ ਰੁਪਈਏ ਮੈਂ ਉਹਦੇ ਵਿੱਚ ਸ਼ੇਅਰ ਦੇ ਵਿੱਚ ਹੋਰ ਲਾਈ ਜਾਊਂਗਾ, ਲਾਈ ਜਾਊਂਗਾ, ਜਦੋਂ ਖਾਸੇ ਸ਼ੇਅਰ ਹੋ ਗਏ, ਉਹ ਇੱਕੋ ਦਮ ਵੱਧ ਕੇ ਮੁਨਾਫਾ ਵੀ ਇਕੱਠਾ ਹੀ ਆਊਗਾ।
ਆਹ ਤੇਰੇ ਠੇਕਿਆਂ ਠੋਕਿਆਂ ਨਾਲ ਨਾ ਜਿਹੜੀ ਜ਼ਮੀਨ ਦੇ ਆਉਂਦੇ ਆ ਜਾਂ ਜਿਹੜੇ ਤੂੰ ਕ- ਕਮਾਈ ਕਰਦਾ, ਉਹਨਾਂ ਦਾ ਤਿੱਗਣਾ ਚੌਗਣਾ ਮੁਨਾਫਾ ਹੋ ਜੂ ਆਪਾਂ ਨੂੰ।
ਹੂੰ, ਠੀਕ ਹੈ ਠੀਕ ਹੈ।
ਹਾਂ,
ਉਹ ਪੁੱਤਰਾ, ਗੱਲਾਂ ਨਾਲ ਤਾਂ ਤੂੰ ਪੁਲ ਬੰਨੀ ਜਾਂਦਾ। ਚੱਲ ਕੋਈ ਨਹੀਂ, ਇਹ ਵੀ ਦਿਨ ਆ ਜਾਣਗੇ, ਦੇਖ ਲੈਨੇ ਆ। ਤੁਸੀਂ ਆਪਦੀ ਜਿੱਦ ਕਰ ਲਓ।
ਪੁੱਤ ਇਹ ਤਾਂ ਉਹੀ ਗੱਲ, ਇਹ ਤਾਂ ਅਨਪੜ੍ਹਾਂ ਵਾਲੀ ਗੱਲ ਹੈ। ਇਹਨੂੰ ਤੇਰੀ ਪੜ੍ਹ ਪੜ੍ਹਾਈ ਦਾ ਲਿਖਾਈ ਦਾ ਕੀ ਫਾਇਦਾ ਹੈ?
ਉਹੀ ਤਾਂ ਗੱਲ ਹੈ, ਸਾਰਾ ਕੁਛ ਤਾਂ ਸਾਰਾ ਕੁਛ
ਇਹਦੇ ਨੀ ਦਿਮਾਗ 'ਚ ਪੈਂਦੀ ਗੀ।
ਆ ਦਿਮਾਗ 'ਚ ਪਵੇ ਕੀ ਆ, ਹੋਰ ਹੀ ਨਹੀਂ, ਮੈਨੂੰ ਤਾਂ ਕੋਈ ਸਮਝ ਹੀ ਨਹੀਂ ਆਉਂਦੀ। ਸ਼ੇਅਰ ਕਰ ਦੂੰ, ਸ਼ੇਅਰ ਕਰ ਦੂੰ, ਕੀ ਕਰ ਦੂੰ? ਮੈਂ ਕੀ ਕਹਿੰਦਾ ਵੀ ਇਹ ਪੈਸੇ ਕਿਵੇਂ ਇਕੱਠੇ ਹੋ ਜਾਣਗੇ? ਜੇ ਕੰਮ ਕਰਾਂਗੇ ਖੇਤੀ 'ਚ ਤਾਂ ਹੀ ਕੋਈ ਦੋ ਰੁਪਏ ਬਣਨਗੇ।
ਇਹ ਬਾਪੂ, ਇਹ ਆਨਲਾਈਨ ਮਾਰਕੀਟਿੰਗ ਹੁੰਦੀ ਆ। ਪਹਿਲਾਂ ਹੁੰਦੀ ਸੀ ਖੇਤੀ, ਠੀਕ ਹੈ, ਹੁਣ ਆ ਗਈ ਮਾਰਕੀਟਿੰਗ।
ਹਾਂ
ਹੁਣ ਜਿੰਨੀ ਆਪਾਂ ਮਾਰਕੀਟਿੰਗ ਕਰਾਂਗੇ ਜਾਂ ਜਿੰਨਾ ਨੈੱਟ ਤੇ ਪੜਾਂਗੇ ਉਸ ਚੀਜ਼ ਬਾਰੇ, ਉਨੀ ਨੌਲੇਜ ਆਊਗੀ, ਠੀਕ ਹੈ।
ਹਾਂ, ਆਹੋ, ਠੀਕ ਹੈ ਠੀਕ ਹੈ।
ਹੁਣ ਨਵੇਂ ਨਵੇਂ ਕੋਇਨ ਆਈ ਜਾਂਦੇ ਆ, ਕਦੇ ਪਾਈ ਕੋਇਨ ਆ ਗਿਆ, ਕਦੇ ਕੋਈ ਕੋਈ ਬਾਈਨਿਓਰ ਆ ਗਿਆ, ਕਦੇ ਕੁਛ ਆ ਗਿਆ, ਕਦੇ ਡੋਜ ਕੋਇਨ ਆ ਗਿਆ ਹੈ। ਜਿਹੜੇ ਨਵੇਂ ਕੋਇਨ ਆਉਂਦੇ ਆ, ਉਹ ਆਉਂਦੇ ਆ ਘੱਟ ਰੇਟਾਂ ਤੇ, ਠੀਕ ਹੈ। ਜਿਵੇਂ ਹੁਣ ਜਿਹੜਾ ਬਿਟ ਕੋਇਨ ਆ, ਬਿਟ ਕੋਇਨ ਆਇਆ ਸੀਗਾ ਮੈਨੂੰ ਲੱਗਦਾ ਘੱਟੋ ਘੱਟ ਅੱਜ ਤੋਂ ਕਈ ਸਾਲ ਪਹਿਲਾਂ, ਤੇ ਅੱਜ ਪਤਾ ਕਿੰਨੇ ਦਾ ਹੈਗਾ?
ਉਹ ਪੁੱਤ, ਮੇਰੇ ਨੀ ਆ ਪੱਲੇ ਪੈਂਦੀਆਂ ਜਿਹੜੀਆਂ ਤੇਰੀਆਂ ਗੱਲਾਂ ਨੇ।
ਉਹ ਫਿਰ ਮੇਰੀ ਗੱਲ ਤਾਂ ਸੁਣ ਲੈ, ਜਿਹੜੀ ਗੱਲ ਮੈਂ ਸਮਝਾਉਣਾ ਮਾਤਾ।
ਆ ਆਹੋ
ਮੈਂ ਤਾਂ
ਲਾਡੀ, ਕਿਉਂ ਮੱਥਾ ਮਾਰੀ ਜਾਂਦਾ ਇਹਦੇ ਨਾਲ? ਇਹਦੇ ਨਹੀਂ ਪੱਲੇ ਪੈਣੀ ਕੋਈ ਗੱਲ।
ਆਹੋ।
ਤੈਨੂੰ ਮੈਂ ਤੈਨੂੰ ਮੈਂ ਉਹੀ ਗੱਲ ਦੱਸ ਦਾਂਗਾ, ਠੀਕ ਹੈ। ਜਦੋਂ ਆਇਆ ਸੀਗਾ, ਜਿਹੜੇ ਲੋਕਾਂ ਨੇ ਉਦੋਂ ਹਜ਼ਾਰ ਹਜ਼ਾਰ ਰੁਪਇਆ ਜਿਹਨਾਂ ਦੇ ਪਿਓ ਨੇ ਲੈ ਕੇ ਰੱਖ ਲਿਆ, ਜਦੋਂ ਬਾਪੂ ਤੂੰ ਲਿਆ ਹੁੰਦਾ ਨਾ ਬਿਟਕੋਇਨ, ਅੱਜ ਨੂੰ ਕਰੋੜਪਤੀ ਹੁੰਦੇ। ਇੱਕ ਬਿਟਕੋਇਨ ਨਾ, ਠੀਕ ਹੈ, ਅਠਵੰਜਾ ਲੱਖ ਨੂੰ ਹੋਇਆ ਪਿਆ ਹੁਣ।
ਅੱਛਾ।
ਹਾਂ, ਇੱਕ ਬਿਟਕੋਇਨ ਜਿਨ੍ਹਾਂ ਨੇ ਹਜ਼ਾਰ ਲਈ ਸੀ, ਹੁਣ ਤੂੰ ਗੁਣਾ ਕਰ ਲੈ ਅਠਵੰਜਾ ਲੱਖ ਨੂੰ ਹਜ਼ਾਰ ਦੇ ਹਿਸਾਬ ਨਾਲ।
ਉਹ ਪੁੱਤਰਾ, ਮੈਂ ਫਿਰ ਅਨਪੜ੍ਹ ਬੰਦਾ ਹੈ, ਮੈਨੂੰ ਕਿਹੜਾ ਇਹਨਾਂ ਗੱਲਾਂ ਦਾ ਪਤਾ ਹੈ। ਹੁਣ ਤੁਸੀਂ ਤੂੰ ਪੜ੍ਹ ਲਿਖ ਗਿਆ ਤੇ ਆ ਤੇਰੀ ਮਾਂ ਦੇ ਸਹਾਰਿਆਂ ਤੇ ਚੱਲਦਾ ਹੈ। ਚੱਲ ਠੀਕ ਹੈ, ਕਰ ਲਓ ਜਿਵੇਂ ਤੁਹਾਡਾ ਜੀ ਕਰਦਾ ਹੈ।
ਹੁਣ ਮੈਂ
ਇਹ ਤਾਂ ਹੁਣ ਆਹੀ ਗੱਲ ਕਹਿੰਦਾ
ਹੁਣ ਮੈਂ ਉਹੀ ਤਾਂ ਤੈਨੂੰ ਕਹੀ ਜਾਂਦਾ ਬਾਪੂ।
ਆਹੋ
ਵੀ ਤੁਹਾਡੀ ਤਾਂ ਮਾਂ ਪੁੱਤਾਂ ਦੀ ਇੱਕ ਗੱਲ ਹੈਗੀ, ਤੁਹਾਡੀ ਮਾਂ ਪੁੱਤਾਂ ਦੀ ਇੱਕ ਗੱਲ।
ਹਾਂ,
ਸਵੇਰ ਦਾ ਐਂ ਜਦੀ ਜਾਂਦਾ ਮੇਰੇ ਨਾਲ ਲਾਡੀ ਇਹ।
ਆਹੋ, ਬਸ ਮੇਰੇ ਕਰਮਾਂ 'ਚ ਹੀ ਲਿਖਿਆ ਹੈ, ਪਸ਼ੂਆਂ ਨੂੰ ਪੱਠੇ ਪਾਉਣੇ ਆ, ਖੇਤਾਂ 'ਚ ਧੰਦਾ ਕਰਨਾ।
ਬਈ ਤੇਰੇ ਤੋਂ ਕੰਮ ਹੁੰਦਾ ਕਰ ਲੈ, ਨਹੀਂ
ਹਾਂ,
ਨਹੀਂ ਹੁੰਦਾ ਨਾ ਕਰ, ਠੇਕੇ ਤੇ ਦੇ ਦੇ ਬਸ, ਸਿੱਧੀ ਜੀ ਗੱਲ।
ਹੁੰਦਾ ਚੁੱਪ ਕਰਕੇ ਠੇਕੇ ਦੇ ਦੇ, ਭਕਾਈ ਨਾ ਮਾਰ ਸਾਡੇ ਨਾਲ।
ਆਹੋ, ਹਾਂ,
ਬਾਕੀ ਬਸ ਮੈਂ ਤੈਨੂੰ ਇੱਕ ਗੱਲ ਦੱਸਤੀ, ਠੀਕ ਹੈ। ਜਦੋਂ ਮੈਂ ਸ਼ੇਅਰ ਲਏ ਹੋਏ, ਜੇ ਕਿਤੇ ਉਹ ਸ਼ੇਅਰ ਇੱਕੋ ਦਮ ਚੜ ਗਏ ਤੇ ਇੱਕੋ ਦਮ ਖਾਤੇ 'ਚ ਰੁਪਈਆ ਡਿੱਗ ਗਿਆ ਨਾ, ਤਾਂ ਤੇਰੀਆਂ ਅੱਖਾਂ ਠੰਡੀਆਂ ਹੋ ਜਾਣਗੀਆਂ ਵੀ ਵਾਹ ਓਏ ਸ਼ੇਰਾ, ਮੈਂ ਤੈਨੂੰ ਰੋਕਦਾ ਰਿਹਾ ਰੋਕਦਾ ਰਿਹਾ, ਪਰ ਮੈਨੂੰ ਹੁਣ ਛੇ ਮਹੀਨੇ ਰੋਕੀ, ਛੇ ਮਹੀਨੇ ਮੈਨੂੰ ਆਪਦਾ ਫੋਨ ਤੇ ਮੱਥਾ ਮਾਰ ਲੈਣ ਦੇ, ਠੀਕ ਹੈ ਨਾ?
ਚੰਗਾ, ਕਰ ਲੈ ਕਰ ਲੈ, ਜਿਵੇਂ ਤੇਰਾ ਜੀ ਕਰਦਾ ਕਰ ਲੈ।
ਹਾਂ,
ਮੈਂ ਤਾਂ ਜਿੱਥੇ ਇੰਨੇ ਸਾਲ ਧੱਕੇ ਖਾਂਦੇ ਨੂੰ ਹੋ ਗਏ, ਉੱਥੇ ਹੋਰ ਸਹੀ।
ਉਹ ਚੰਗਾ ਬਾਪੂ।
ਮੈਂ ਚਾਹ ਬਣਾ ਕੇ ਲਿਆਵਾਂ।
ਆਹੋ, ਕਿਉਂ ਹੁਣ ਤਾਂ ਖੁਸ਼ ਹੈ? ਹੁਣ ਤਾਂ ਪੁੱਤ ਤੇਰੇ ਕਹਿਣੇ 'ਚ ਚੱਲਦਾ ਹੈ।
ਮੈਂ ਤਾਂ ਖੁਸ਼ ਹੀ ਆਂਗੀ ਆ, ਤੂੰ ਹੀ ਨਹੀਂ ਖੁਸ਼ ਹੁੰਦਾ, ਤੇਰੇ ਪਤਾ ਨਹੀਂ ਅਕਲ ਨੂੰ ਕੀ ਹੋਇਆਗਾ।
ਆਹੋ, ਮੈਂ ਖੁਸ਼ ਹੋਵਾਂ ਕਿਵੇਂ?
ਚਾਹ ਬਣਾਉਣੀ ਜਾਂ ਪੀਣੀ ਆ, ਦੱਸ ਦੇ ਮੈਨੂੰ।
ਤੂੰ ਰੋਟੀ ਫੜਾ ਕੇ ਨਾ, ਮੈਂ ਜਾਣਾ ਖੇਤ ਨੂੰ। ਆਹੋ, ਸੋਨੂੰ ਤਾਂ ਸਰਜੂ, ਤੁਸੀਂ ਤਾਂ ਗੱਲਾਂ ਨਾਲ ਸਾਰ ਦਿਓ, ਮੈਨੂੰ ਤਾਂ ਕੰਮ ਕਰਨਾ ਪਊ ਨਾ।